ਜਾਊਂਗਾ, ਕੰਟੈਕਟ ਨੰਬਰ ਮੈਂ ਪ੍ਰੋਪਰ ਦੇ ਕੇ ਜਾਊਂਗਾ। ਇਹ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਬਹੁਤ ਗਿਣਤੀ ਲੋਕਾਂ ਦੇ ਕਮੈਂਟ ਇਦਾਂ ਦੇ ਆਉਂਦੇ ਨੇ ਕਿ ਯਾਰ ਸਾਨੂੰ ਐਡਰੈਸ ਨਹੀਂ ਮਿਲਿਆ, ਸਾਨੂੰ ਕੰਟੈਕਟ ਨਹੀਂ ਮਿਲਿਆ। ਹਾਲਾਂਕਿ ਹਰ ਇੱਕ ਚੀਜ਼ ਜਿਹੜੀ ਹੈ ਵੀਡੀਓ ਦੇ ਵਿੱਚ ਦਿੱਤੀ ਜਾਂਦੀ ਹੈ। ਅੱਜ ਦੀ ਵੀਡੀਓ ਉਹਨਾਂ ਵਾਸਤੇ ਹੋਣ ਲੱਗੀ ਹੈ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਹੈ, ਪਰ ਬੀਬੀਆਂ ਦੇ ਗੋਡੇ ਖੜੇ ਨੇ, ਮੋਢੇ ਖੜੇ ਨੇ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੱਜ ਦੀ ਵੀਡੀਓ joint pain ਤੇ ਹੋਣ ਵਾਲੀ ਹੈ। ਬਹੁਤ ਗਿਣਤੀ ਲੋਕਾਂ ਦੇ ਘਰਾਂ ਦੇ ਵਿੱਚ ਇਹ ਬਿਮਾਰੀ ਵੜੀ ਹੋਈ ਹੈ। ਹਾਲਾਂਕਿ ਆਪਾਂ ਇਸ ਨੂੰ ਬਿਮਾਰੀ ਮੰਨਦੇ ਨਹੀਂ, ਪਰ ਇਹ ਬਿਮਾਰੀ ਹੈ। ਬਾਅਦ ਦੇ ਵਿੱਚ ਜਾ ਕੇ ਹੁੰਦਾ ਕੀ ਹੈ ਕਿ ਡਾਕਟਰ ਤੋਂ ਸਿਰਫ ਇਹ ਸੁਣਨ ਨੂੰ ਮਿਲਦਾ ਕਿ ਭਾਈ ਬੀਬੀ ਤੇਰੇ ਗੋਡੇ ਜਿਹੜੇ ਨੇ ਹੁਣ ਰਹਿ ਗਏ, ਹੁਣ ਤੈਨੂੰ ਤਾਂ ਇਹ ਬਦਲਾਉਣੇ ਪੈਣਗੇ, ਹੋਰ ਕੋਈ ਹੀਲਾ ਨਹੀਂ। ਫਿਰ ਇੱਕ ਆਪਰੇਸ਼ਨ ਹੀਲਾ ਦਿਖਦਾ ਆ, ਜਿਸ ਦੇ ਵਿੱਚ ਪਤਾ ਹੀ ਨਹੀਂ ਕਿੰਨਾ ਕੁ ਖਰਚਾ ਜਿਹੜਾ ਆ ਡਾਕਟਰ ਦੱਸ ਦਿੰਦੇ ਨੇ, ਕਿੰਨੇ ਕੁ ਗਰੇ ਜਿਹੜੇ ਨੇ ਦਵਾਈਆਂ ਦੇ ਡਾਕਟਰ ਦੱਸ ਦਿੰਦੇ ਨੇ, ਤੇ ਆਪਾਂ ਨੂੰ ਉਹ ਖਾਣੇ ਵੀ ਪੈਂਦੇ ਨੇ। ਆਪਾਂ ਉਸ ਚੀਜ਼ ਤੋਂ ਮੋੜਾ ਨਹੀਂ ਲੈ ਸਕਦੇ। ਅੱਜ ਦੀ ਵੀਡੀਓ ਦੇ ਵਿੱਚ ਹਰ ਇੱਕ ਚੀਜ਼ ਦੇ ਕੇ ਜਾਊਂਗਾ, ਐਡਰੈਸ ਪ੍ਰੋਪਰ, ਕੰਟੈਕਟ ਨੰਬਰ ਦੱਸੂਗਾ, ਤੇ ਖਾਸ ਚੀਜ਼ ਤੇ ਗੌਰ ਕਰਨ ਵਾਲੀ ਜਿਹੜੀ ਵੀਡੀਓ ਦੇ ਵਿੱਚ ਮੈਂ ਦੱਸ ਰਿਹਾ ਉਹ ਇਹ ਹੈ ਕਿ ਦੇਸੀ ਨੁਸਖੇ ਘਰ ਦੇ ਵੀ ਭਾਈ ਕਿਵੇਂ ਅਸੀਂ ਮੋਢੇ ਦੁਖਦੇ ਨੇ, ਗੋਡੇ ਦੁਖਦੇ ਨੇ, ਪਿੱਠ ਦੇ ਵਿੱਚ ਯਾਨੀ ਕਮਰ ਦੇ ਵਿੱਚ ਬੜਾ ਦਰਦ ਹੈ। ਅਕਸਰ ਦੇਖਿਆ ਆ ਕਿ ਬਜ਼ੁਰਗ ਕੀ ਕਰਦੇ ਸੀ, ਬਾਣ ਵਾਲੇ ਮੰਜੇ ਤੋਂ ਉੱਠਦੇ ਨੇ ਤਾਂ ਪਿੱਠ ਦੇ ਉੱਤੇ ਐਂ ਹੱਥ ਜਿਹਾ ਰੱਖ ਕੇ ਬਸ ਐਂ ਪਿੱਠ ਜੀ ਸਿੱਧੀ ਕਰ ਲੈਂਦੇ ਨੇ ਕਿ ਮੇਰੀ ਪਿੱਠ ਦਾ ਬਹੁਤ ਬੁਰਾ ਹਾਲ ਹੈ, ਕਮਰ ਮੇਰੀ ਦੁਖ ਰਹੀ ਹੈ। ਉਹਦੇ ਹਰ ਇੱਕ ਇਲਾਜ ਜਿਹੜਾ ਆ ਮੈਂ ਕਹਿ ਸਕਦਾ ਆ ਕਿ ਅੱਜ ਪ੍ਰੋਪਰ ਇਲਾਜ ਜਿਹੜਾ ਆ ਇਸ ਵੀਡੀਓ ਦੇ ਵਿੱਚ ਦੱਸੂਗਾ। ਪੂਰੀ ਵੀਡੀਓ ਧਿਆਨ ਤੱਕ ਧਿਆਨ ਨਾਲ ਸੁਣਿਓ, ਐਂਡ ਤੱਕ ਦੇਖਿਓ, ਹਰ ਇੱਕ ਚੀਜ਼ ਦੇ ਕੇ ਜਾਊਂਗਾ। ਸਭ ਤੋਂ ਪਹਿਲਾਂ ਮੈਂ ਮੈਮ ਦਾ ਸਵਾਗਤ ਕਰਦਾ, ਡਾਕਟਰ ਸ਼ਾਰਦਾ ਮੈਮ ਸਾਡੇ ਨਾਲ ਨੇ। ਮੈਮ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you so much.
ਸਿਹਤ ਕਿਵੇਂ ਆ ਮੈਮ ਤੁਹਾਡੀ?
ਜੀ ਜੀ, ਬਹੁਤ ਵਧੀਆ।
ਮੈਮ ਸ਼ੁਰੂਆਤ ਕਰਦੇ ਹਾਂ, ਕਿਉਂਕਿ ਆਪਾਂ ਵੀਡੀਓ ਇਹ ਖਾਸ ਕਰਕੇ ਇਸ ਕਰਕੇ ਬਣਾ ਰਹੇ ਕਿਉਂਕਿ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਦਾ ਹੈ।
ਬਿਲਕੁਲ ਬਿਲਕੁਲ।
ਜ਼ਿਆਦਾਤਰ ਬੀਬੀਆਂ ਦੇ ਸਵਾਲ ਐ ਜੇ ਹੁੰਦੇ ਨੇ, ਕਹਿੰਦੇ ਵੀ ਭਾਈ ਸਾਡੇ ਤਾਂ ਮੇਰੇ ਤਾਂ ਪੋਤੇ ਦਾ ਵਿਆਹ ਰੱਖਿਆ ਹੋਇਆ ਹੈ, ਵੀ ਮੈਂ ਹੁਣ ਨੱਚਣਾ ਹੈ ਪਰ ਮੇਰੇ ਤਾਂ ਗੋਡੇ ਜਵਾਬ ਦੇ ਗਏ।
ਅੱਛਾ ਜੀ।
ਇਹ ਜਿਹੜੇ ਗੋਡਿਆਂ ਦੀ ਬਿਮਾਰੀ ਹੈ, ਇਹਨੂੰ ਪਹਿਲੀ ਗੱਲ ਤਾਂ ਆਯੁਰਵੈਦ ਨਾਲ ਠੀਕ ਕੀਤਾ ਜਾ ਸਕਦਾ ਜੇ ਐਲੋਪੈਥੀ ਤੋਂ ਇਲਾਵਾ ਗੱਲ ਕਰੀਏ?
ਜੀ ਜੀ, ਹੂੰ ਬਿਲਕੁਲ ਬਿਲਕੁਲ। ਜੇ ਤੁਹਾਨੂੰ ਗੋਡਿਆਂ 'ਚ ਤਕਲੀਫ ਹੈ ਕਿਸੇ ਵੀ ਕਾਰਨ ਤੋਂ, ਪਹਿਲਾਂ ਤਾਂ ਆਪਾਂ ਨੂੰ ਕਾਰਨ ਵੀ ਸਮਝਣੇ ਚਾਹੀਦੇ ਕਿ ਗੋਡਿਆਂ 'ਚ ਜਿਹੜੀ ਦਰਦ ਆਣਾ ਸ਼ੁਰੂ ਹੋ ਜਾਂਦੀ ਹੈ ਉਹਦੇ ਕਾਰਨ ਕੀ ਕੀ ਹੁੰਦੇ ਹੈਗੇ। ਇਹਨੂੰ ਆਸਟੀਓਆਰਥਰਾਈਟਿਸ ਕਹਿੰਦੇ ਹੈਗੇ ਆਮ ਭਾਸ਼ਾ ਦੇ ਵਿੱਚ, ਜਿਹਦੇ 'ਚ ਨਾਰਮਲ ਸਿੰਪ ਹੋਰ ਵੀ ਸਿੰਪਲੀਫਾਈਡ ਜੇ ਮੈਂ ਕਰਾਂ ਤਾਂ ਲੁਬਰੀਕੇਸ਼ਨ, ਗਰੀਸ ਜਿਹੜੀ ਹੈਗੀ ਉਹ ਘਟਣਾ ਸ਼ੁਰੂ ਹੋ ਜਾਂਦੀ ਹੈਗੀ, ਉਹਨਾਂ ਮਰੀਜ਼ਾਂ ਨੂੰ ਗੋਡਿਆਂ ਦੀ ਦਿੱਕਤ ਜਿਹੜੀ ਹੈਗੀ ਆਣਾ ਸ਼ੁਰੂ ਹੋ ਜਾਂਦੀ ਹੈ। ਪੁਰਾਣੇ ਸਮੇਂ 'ਚ ਪੰਜਾਹ, ਸੱਠ, ਸੱਤਰ ਸਾਲ ਤੋਂ ਬਾਅਦ ਆਂਦੀ ਸੀ ਲੁਬਰੀਕੇਸ਼ਨ, ਕਿਉਂਕਿ ਉਦੋਂ ਆਪਣਾ ਸਰੀਰ ਇੱਕ ਢਲਦੇ ਰਾਹ ਵੱਲ ਪੈ ਜਾਂਦਾ ਸੀ ਕਿ ਜਿਵੇਂ ਬਜ਼ੁਰਗ ਹੋ ਰਹੇ ਨੇ, ਸੈਲਸ ਡੀਜਨਰੇਟ ਹੋ ਰਹੀਆਂ, ਉਹਨਾਂ ਨੇ ਦੁਬਾਰਾ ਬਣਨਾ ਨਹੀਂ ਹੈਗਾ। ਉਹ ਜਦੋਂ ਕੋਈ ਬਜ਼ੁਰਗ ਹੈ ਤਾਂ ਉਹਨੂੰ ਇੱਕ ਦੋ ਬਿਮਾਰੀਆਂ ਹੋਰ ਵੀ ਹੁੰਦੀਆਂ ਹੈਗੀਆਂ, ਤਾਂ ਇਵੇਂ ਇਵੇਂ ਜਿਵੇਂ ਉਮਰ ਗੁਜ਼ਰਦੀ ਚੱਲਦੀ ਸੀ ਉਦਾਂ ਇਹ ਬਿਮਾਰੀ ਹੁੰਦੀ ਸੀ। ਲੇਕਿਨ ਅੱਜ ਇਹਦਾ ਉਮਰ ਨਾਲ ਕੋਈ ਸੰਬੰਧ ਨਹੀਂ ਰਿਹਾ। ਲੇਕਿਨ ਫਿਰ ਵੀ ਜੇ ਕਿਸੇ ਨੂੰ ਵੀ ਗੋਡਿਆਂ ਦੀ ਪ੍ਰੋਬਲਮ ਹੈ ਤਾਂ ਆਯੁਰਵੇਦ ਦੇ ਵਿੱਚ ਉਹਦਾ ਉਪਚਾਰ ਬਹੁਤ ਹੀ ਵਧੀਆ ਜਿਹੜਾ ਹੈਗਾ ਉਹ ਹੁੰਦਾ ਹੈਗਾ।
ਅੱਛਾ ਮੈਮ, ਇੱਕ ਚੀਜ਼ ਮੈਨੂੰ ਦੱਸੋ, ਸ਼ੁਰੂਆਤੀ ਦੌਰ ਕਿੱਥੋਂ ਹੁੰਦਾ ਆ? ਵੀ ਮਤਲਬ ਕਿ ਜਿਵੇਂ ਹੁਣ ਬੰਦਾ ਤੁਹਾਡੇ ਕੋਲੇ ਪਹੁੰਚਿਆ ਆਉਂਦਾ ਆ, ਕਿਉਂਕਿ ਅੱਜ ਕੱਲ ਪਹਿਲਾਂ ਤਾਂ ਇਹ ਹੁੰਦਾ ਸੀਗਾ ਵੀ ਬਜ਼ੁਰਗਾਂ ਦੇ ਬਾਈ ਏਜ ਕਰਕੇ, ਜ਼ਿਆਦਾ ਉਮਰ ਕਰਕੇ ਇਹ ਜਿਹੜਾ ਸੀਗਾ ਗੋਡਿਆਂ ਦੇ ਜਿਹੜੇ ਪੇਂਟਸ ਜਿਹੜੇ ਪੇਨ ਸੀਗੀ, ਮੈਂ ਕਹਿੰਦਾ ਹੋਰ ਜੁਆਇੰਟ ਜਿਹੜੇ ਪੇਨ ਸੀ ਇਹ ਹੁੰਦੇ ਸੀਗੇ।
ਪਰ ਅੱਜ ਕੱਲ ਬਹੁਤ ਛੋਟੀ ਏਜ ਦੇ ਵਿੱਚ ਵੀ ਜਿਹੜਾ ਆਪਾਂ ਮੈਂ ਸੁਣਨ ਨੂੰ ਮਿਲ ਜਾਂਦਾ ਵੀ ਕਹਿੰਦੇ ਗਰੀਸ ਮੁੱਕ ਗਈ ਗੋਡਿਆਂ ਦੀ, ਆਪਾਂ ਕਹਿ ਦਿੰਦੇ ਆ ਆਮ ਭਾਸ਼ਾ ਦੇ ਵਿੱਚ, ਸਰਲ ਭਾਸ਼ਾ ਦੇ ਵਿੱਚ।
ਬਿਲਕੁਲ ਬਿਲਕੁਲ।
ਸਟਾਰਟਿੰਗ ਕਿੱਥੋਂ ਹੁੰਦੀ ਹੈ ਫਿਰ ਇਸ ਚੀਜ਼ ਦੀ?
ਦੇਖੋ, ਜੇ ਮੈਂ ਆਯੁਰਵੇਦ ਦੀ ਗੱਲ ਕਰਾਂ ਕਿ ਆਯੁਰਵੇਦ ਕਿਸ ਚੀਜ਼ ਨੂੰ ਸਟਾਰਟਿੰਗ ਮੰਨਦਾ ਹੈ, ਤਾਂ ਆਯੁਰਵੇਦ ਜਾਂ 'ਚ ਜਿਹੜਾ ਮੂਲ ਕਾਰਨ ਮੰਨਿਆ ਗਿਆ ਉਹ ਪੇਟ ਨੂੰ ਮੰਨਿਆ ਗਿਆ, ਚਾਹੇ ਬਿਮਾਰੀ ਕਿਵੇਂ ਦੀ ਵੀ ਹੋਵੇ, ਚਾਹੇ ਗੋਡਿਆਂ ਦੀ ਬਿਮਾਰੀ, ਜੋੜਾਂ ਦੀ ਬਿਮਾਰੀ, ਗਠੀਏ ਦੀ ਬਿਮਾਰੀ, ਸਾਹ ਦੀ, ਅਸਥਮਾ, ਐਲਰਜੀ, ਕੋਈ ਵੀ ਬਿਮਾਰੀ, ਈਵਨ ਜਿਨ੍ਹਾਂ ਨੂੰ ਡਿਪਰੈਸ਼ਨ ਵਗੈਰਾ ਦੀ ਵੀ ਪ੍ਰੋਬਲਮ ਹੈ ਉਹਨਾਂ ਨੂੰ ਵੀ ਕਾਰਨ ਜਿਹੜਾ ਆਯੁਰਵੇਦ ਨੇ ਮੰਨਿਆ ਉਹ ਇਹੀ ਕਾਰਨ ਮੰਨਿਆ ਕਿ ਪੇਟ ਸਹੀ ਨਹੀਂ ਹੈਗਾ। ਤੇ ਇਸ ਕਰਕੇ ਜਦੋਂ ਆਪਾਂ ਟ੍ਰੀਟਮੈਂਟ ਕਰਦੇ ਹੈਗੇ ਤੇ ਆਪਾਂ ਪੇਟ ਨੂੰ ਬਹੁਤ ਜ਼ਿਆਦਾ ਫੋਕਸ ਕਰਦੇ ਹੈਗੇ, ਤੇ ਉਸ ਦੇ ਨਾਲ ਨਾਲ ਜਿਹੜੇ ਮਰੀਜ਼ਾਂ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੁੰਦੇ ਹੈਗੇ, ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦੇ, ਚਾਹੇ ਉਹਨਾਂ ਨੂੰ ਗੋਡਿਆਂ ਦੀ ਹੀ ਦਿੱਕਤ ਕਿਉਂ ਨਾ ਹੋਵੇ।
ਹੂੰ ਅੱਛਾ, ਘੱਟ ਤੋਂ ਘੱਟ ਜੇ ਮੰਨ ਲਓ ਹੁਣ ਤੁਹਾਡੇ ਕੋਲੇ ਪੇਸ਼ੈਂਟ ਆਉਂਦਾ, ਦਰਸ਼ਕ ਵੇਖ ਰਹੇ ਨੇ, ਕਿਉਂਕਿ ਹੋਰ ਵੀ ਜਿਹੜੇ ਡਾਕਟਰ ਨੇ ਨਾ, ਉਹ ਇੱਕ ਇੱਕ ਡਾਕਟਰ ਦੂਸਰੇ ਡਾਕਟਰ ਤੇ, ਮੈਂ ਇੱਕ ਜਿਵੇਂ ਕਹਿੰਦਾ ਵੀ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਇੱਕ ਘਰ ਦੇ ਵਿੱਚ ਦੋ ਮਿਸਤਰੀ ਇਕੱਠੇ ਕੰਮ ਨਹੀਂ ਕਰ ਸਕਦੇ, ਕਿਉਂਕਿ ਆਪਸ ਦੇ ਵਿੱਚ ਬਣਦੀ ਨਹੀਂ।
ਹੂੰ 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 ਜੀ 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 ਜੀ
ਉਹ ਕਹਿੰਦਾ ਵੀ ਮੈਂ ਤਾਂ ਇਸ ਤਰੀਕੇ ਨਾਲ ਇਲਾਜ ਕਰੂੰਗਾ, ਮੈਂ ਇਸ ਤਰੀਕੇ ਨਾਲ ਕਰੂੰਗਾ।
ਜੀ ਜੀ ਜੀ
ਤੁਹਾਡੇ ਕੋਲੇ ਕਈ ਪੇਸ਼ੈਂਟ ਇਦਾਂ ਦੇ ਵੀ ਆਉਂਦੇ ਹੋਣਗੇ ਵੀ ਜਿਹੜੇ ਹੋਰਾਂ ਡਾਕਟਰਾਂ ਤੋਂ ਅੱਕੇ ਪਏ ਹੋਣਗੇ ਵੀ ਅਸੀਂ ਤਾਂ ਸਾਨੂੰ ਤਾਂ ਫਲਾਣੇ ਡਾਕਟਰ ਨੇ ਆਹ ਖਾਣ ਨੂੰ ਕਿਹਾ ਸੀ, ਤੁਸੀਂ ਕਿਹਾ ਆਹ ਬੰਦ ਕਰ ਦਿਓ।
ਜੀ ਜੀ ਹੂੰ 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 ਜੀ ਜੀ ਜੀ
ਖਾਸ ਕਰਕੇ ਘਿਓ ਦੀ ਗੱਲ ਕਰਾਂ ਮੈਂ, ਕਿਉਂਕਿ ਗੋਡਿਆਂ ਦੇ ਵਿੱਚ ਜ਼ਿਆਦਾਤਰ ਜਿਹੜਾ ਮੈਂ ਵੇਖਿਆ ਤਾਂ ਕਹਿੰਦੇ ਵੀ ਉਹ ਰਿਫਾਈਨ ਆਇਲ ਪਤਾ ਨਹੀਂ ਕੁਛ ਕਰ ਬੰਦ ਕਰ ਦਿੰਦੇ ਨੇ ਤੇ ਘਿਓ ਤੇ ਲਾ ਦਿੰਦੇ ਨੇ।
ਹੂੰ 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 ਹੂੰ
ਪਰ ਤੁਹਾਡੇ ਕੋਲੇ ਆ ਕੇ ਜੇ ਮੈਂ ਗੱਲ ਕਰਾਂ ਤਾਂ ਤੁਹਾਡੇ ਕੋਲੇ ਇਸ ਚੀਜ਼ ਦਾ ਕਿਵੇਂ ਇਲਾਜ ਹੈ?
ਦੇਖੋ, ਆਯੁਰਵੇਦ ਦੇ ਵਿੱਚ ਘਿਓ ਨੂੰ ਇੱਕ ਪਰਮ ਔਸ਼ਧੀ ਮੰਨਿਆ ਗਿਆ, ਲੇਕਿਨ ਕਿਹੜੇ ਘਿਓ ਨੂੰ? ਗਾਂ ਦੇ ਘਿਓ ਨੂੰ। ਜਿਹੜੀ ਦੇਸੀ ਗਾਂ ਆਪਣੀ, ਉਹਦਾ ਜਿਹੜਾ ਘਿਓ ਹੈਗਾ ਉਹਨੂੰ ਪਰਮ ਔਸ਼ਧੀ ਮੰਨਿਆ ਗਿਆ।
ਹੂੰ
ਔਰ ਘਿਓ ਜਿਹੜਾ ਹੈਗਾ ਇੱਕ ਗੁੱਡ ਫੈਟ ਹੈਗਾ, ਜਿਹੜੇ ਆਪਣੀ ਬਾਡੀ ਨੂੰ ਅੰਦਰ ਨਮੀ ਦੇਣ ਲਈ, ਚਿਕਨਾਹਟ ਦੇਣ ਲਈ ਚਾਹੀਦਾ ਹੀ ਚਾਹੀਦਾ ਹੈਗਾ।
ਹੂੰ
ਆਯੁਰਵੇਦ ਦੇ ਅਨੁਸਾਰ ਘਿਓ ਦੇ ਦੋ ਗੁਣ ਹੈਗੇ। ਉਹ ਇੱਕ ਤਾਂ ਉਹਦਾ ਭਾਰੀਪਨ ਗੁਣ ਹੈਗਾ, ਜਿਹੜਾ ਉਹ ਥੋੜਾ ਜਿਹਾ ਭਾਰੀ ਹੁੰਦਾ ਹੈਗਾ ਪਚਾਣੇ ਲਈ। ਉਹਦੇ ਨਾਲ ਕੀ ਹੁੰਦਾ, ਜਿੰਨੀ ਵੀ ਤਰ੍ਹਾਂ ਦਾ ਬਾਤ ਖਰਾਬ ਹੋਇਆ ਹੁੰਦਾ ਹੈਗਾ, ਗੈਸ ਬਣਦੀ ਹੈ, ਬਾਤ ਦੀ ਪ੍ਰੋਬਲਮ, ਐਸਿਡਿਟੀ ਹੁੰਦੀ ਹੈ, ਜਲਨ ਹੁੰਦੀ ਹੈਗੀ, ਜਾਂ ਫਿਰ ਆਪਾਂ ਨੂੰ ਕੋਲੇਸਟ੍ਰੋਲ ਵੱਧ ਜਾਂਦਾ ਹੈਗਾ, ਜਾਂ ਫਿਰ ਆਂਤਾਂ ਸਾਫ਼ ਨਹੀਂ ਹੁੰਦੀਆਂ, ਕਬਜ਼ ਰਹਿੰਦੀ ਹੈਗੀ, ਇਦਾਂ ਦੇ ਮਰੀਜ਼ਾਂ ਲਈ ਘਿਓ ਜਿਹੜਾ ਹੈਗਾ ਉਹ ਬਹੁਤ ਹੀ ਜ਼ਰੂਰੀ ਹੋ ਜਾਂਦਾ ਹੈਗਾ। ਠੀਕ ਹੈ, ਇਹ ਘਿਓ ਦਾ ਗੁਣ ਹੈ, ਉਹਦਾ ਭਾਰੀਪਨ ਜਿਹੜਾ ਹੈਗਾ ਔਰ ਉਹਦਾ ਚਿਕਨਾਹਟ ਦੇਣਾ ਜਿਹੜਾ ਹੈਗਾ ਉਹ ਬਹੁਤ ਵੱਡਾ ਗੁਣ ਹੈਗਾ, ਜਿਹੜੇ ਆਲਮੋਸਟ ਹਰ ਬਿਮਾਰੀ 'ਚ ਹੀ ਕੰਮ ਆਉਂਦਾ ਹੈ।
ਹੂੰ ਹੂੰ
ਚਾਹੇ ਉਹ ਡਿਪਰੈਸ਼ਨ 'ਚ ਹੀ ਹੈ, ਆਪਾਂ ਤਾਂ ਵੀ ਉਹਨਾਂ ਨੂੰ ਘਿਓ ਦੇਣਾ ਹੈਗਾ, ਚਾਹੇ ਉਹਨਾਂ ਨੂੰ ਗੋਡਿਆਂ ਦੀ ਜਾਂ ਜੋੜਾਂ ਦੀ ਪ੍ਰੋਬਲਮ ਹੈ, ਆਪਾਂ ਤਾਂ ਵੀ ਉਹਨਾਂ ਨੂੰ ਘਿਓ ਦੇਣਾ ਹੈਗਾ, ਚਾਹੇ ਗਠੀਏ ਦੀ ਪ੍ਰੋਬਲਮ ਹੈ ਉਹਨਾਂ ਨੂੰ ਵੀ ਆਪਾਂ ਘਿਓ ਦੇਣਾ, ਲੇਕਿਨ ਗਠੀਏ 'ਚ ਤਰੀਕਾ ਬਦਲ ਜਾਂਦਾ ਹੈ ਘਿਓ ਦੇਣੇ ਦਾ। ਠੀਕ ਹੈ, ਲੇਕਿਨ ਘਿਓ ਜਿਹੜਾ ਹੈਗਾ, ਚਾਹੇ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਹਾਰਟ ਦੀ ਬਲੋਕੇਜ ਹੈ, ਉਹਨੂੰ ਵੀ ਆਪਾਂ ਘਿਓ ਦੇਣਾ।
ਅੱਛਾ।
ਲੇਕਿਨ ਔਰ ਇਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਦਵਾਈ ਦੇ ਤੌਰ ਤੇ ਕੰਮ ਕਰਦਾ ਹੈਗਾ, ਇੱਕ ਬਹੁਤ ਅੱਛੀ ਮੈਡੀਸਨ ਹੁੰਦੀ ਹੈ।
ਹੂੰ
ਜਿਨ੍ਹਾਂ ਨੂੰ ਚਮੜੀ ਦੀ ਦਿੱਕਤ ਹੈ ਉਹਨਾਂ ਨੂੰ ਵੀ ਆਪਾਂ ਘਿਓ ਦੇਣਾ ਹੈਗਾ, ਲੇਕਿਨ ਘਿਓ ਦੇਣੇ ਦਾ ਤਰੀਕਾ ਹਰ ਪੇਸ਼ੈਂਟ ਲਈ ਬਦਲ ਜਾਂਦਾ ਹੈਗਾ।
ਪਰ ਬਾਕੀ ਮੈਂ ਇੱਥੇ ਤੁਹਾਨੂੰ ਟੋਕ ਰਿਹਾ ਕਿ ਬਾਕੀ ਜਿਹੜੇ ਮੈਂ ਹੋਰ ਡਾਕਟਰ ਨਾਲ ਵੀ ਮਿਲਿਆ ਆ, ਹੋਰ ਪੇਸ਼ੈਂਟਸ ਨਾਲ ਵੀ ਮਿਲਿਆ, ਜਿਹੜੇ ਦੂਸਰੇ ਡਾਕਟਰਸ ਕੋਲ ਜਾਂਦੇ ਨੇ, ਮੈਂ ਨਾਂ ਨਹੀਂ ਲੈਂਦਾ ਕਿਸੇ ਦੀ, ਪਰ ਉਹ ਕਹਿੰਦੇ ਕਿ ਬਾਕੀ ਜਿਹੜੇ ਦੂਸਰੇ ਡਾਕਟਰ ਨੇ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਘਿਓ ਖਾਣਾ ਹੀ ਨਹੀਂ।
ਜੀ ਹੂੰ ਜੀ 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 ਹੁਣ ਤੁਸੀਂ ਮੈਨੂੰ ਇੱਕ ਇੱਕ ਚੀਜ਼ ਦਾ ਇੱਥੇ ਜਵਾਬ ਦਿਓ, ਵੈਸਟਰਨ ਮੈਡੀਕੇਸ਼ਨ ਜਿਹੜੀ ਆਪਣੀ ਅੰਗਰੇਜ਼ੀ ਪੱਧਤੀ ਚਿਕਿਤਸਾ ਦੀ ਹੈਗੀ, ਉਹ ਮਨਾ ਕਰਦੇ ਘਿਓ ਨਹੀਂ ਖਾਣਾ। ਲੇਕਿਨ ਇੱਕ ਪਾਸੇ ਉਹ ਕਹਿੰਦੇ ਕਿ ਡਾਈਟ ਦਾ ਕਿਸੇ ਵੀ ਬਿਮਾਰੀ 'ਚ ਕੋਈ ਖਾਸ ਰੋਲ ਨਹੀਂ। ਜੇ ਡਾਈਟ ਦਾ ਰੋਲ ਨਹੀਂ ਤਾਂ ਤੁਸੀਂ ਘਿਓ ਦੇਣਾ ਬੰਦ ਕਿਉਂ ਕਰ ਰਹੇ ਹੋ? ਫਿਰ ਖਾਣ ਦਿਓ।
ਹਾਂ।
ਜੇ ਤੁਸੀਂ ਇਹ ਕਹਿੰਦੇ ਹੋ ਕਿ ਆਪਾਂ ਨੂੰ ਡਾਈਟ ਨਾਲ ਕੋਈ ਖਾਸ ਕੰਸਰਨ ਨਹੀਂ ਹੈ, ਜੋ ਮਰਜ਼ੀ ਖਾਓ ਪੀਓ, ਬਸ ਦਵਾਈਆਂ ਖਾਈ ਚੱਲੋ, ਇਹਦਾ ਮਤਲਬ ਹੈ ਕਿ ਤੁਸੀਂ ਕੁਝ ਵੀ ਖਾ ਸਕਦੇ ਹੋ। ਤੁਸੀਂ ਘਿਓ ਖਾਓ, ਤੁਸੀਂ ਮੱਖਣ ਖਾਓ, ਤੁਸੀਂ ਬਟਰ ਖਾਓ, ਫਿਰ ਤਾਂ ਉਹਨਾਂ ਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਪਰ ਉਹ ਮਨਾ ਕਿਉਂ ਕਰ ਰਹੇ ਨੇ? ਕਿਉਂਕਿ ਇਹਦੇ ਪਿੱਛੇ ਇੱਕ ਬਹੁਤ ਵੱਡਾ ਡਰੱਗ ਮਾਫੀਆ ਕੰਮ ਕਰਦਾ ਹੈਗਾ। ਹੁਣ ਮੈਂ ਤੁਹਾਨੂੰ ਇਹ ਸਮਝਾਉਂਦੀ ਹਾਂ ਕਿ ਘਿਓ ਬਾਡੀ 'ਚ ਕਿਵੇਂ ਕਰ ਕੰਮ ਕਰਦਾ ਹੈਗਾ।
ਜੀ।
ਦੇਖੋ, ਜਿਹੜੇ ਜੇ ਬਿਲਕੁਲ ਜਵਾਨ ਹੈਗੇ, ਬੱਚੇ ਹੈਗੇ, ਹੱਟੇ ਕੱਟੇ ਹੈਗੇ, ਉਹਨਾਂ ਨੂੰ ਮੱਝ ਦਾ ਘਿਓ ਆਸਾਨੀ ਨਾਲ ਪਚ ਜਾਂਦਾ, ਕਿਉਂਕਿ ਖੇਲਦੇ ਕੂਦਦੇ ਰਹਿੰਦੇ ਹੈਗੇ, ਕੋਈ ਆਊਟਡੋਰ ਆਊਟਡੋਰ ਗੇਮਸ 'ਚ ਹੈਗਾ ਜਾਂ ਜੋਗਿੰਗ ਕਰਦਾ, ਐਕਸਰਸਾਈਜ਼ ਕਰਦਾ, ਔਰ ਉਹਨਾਂ ਦੀ ਐਕਟੀਵਿਟੀ ਬਜ਼ੁਰਗਾਂ ਤੋਂ ਨਾਲ ਬਹੁਤ ਜ਼ਿਆਦਾ ਹੁੰਦੀ ਹੈਗੀ, ਉਹਨਾਂ ਨੂੰ ਪਚ ਜਾਂਦਾ ਹੈਗਾ। ਠੀਕ ਹੈ। ਹੁਣ ਜਿਹੜੇ ਕੋਲ ਆਪਣੇ ਮਰੀਜ਼ ਜਿਹੜੇ ਕੋਲ ਆਉਂਦੇ ਹੈਗੇ, ਉਹਨਾਂ ਨੂੰ ਚੱਲਣਾ ਫਿਰਨਾ ਥੋੜਾ ਜਿਹਾ ਅਸੰਭਵ ਹੁੰਦਾ ਹੈਗਾ। ਇਸ ਕਰਕੇ ਆਪਾਂ ਕਹਿੰਦੇ ਗਾਂ ਦਾ ਘਿਓ ਖਾਓ, ਕਿਉਂਕਿ ਉਹ ਪਚ ਜਾਂਦਾ ਹੈਗਾ। ਚਾਹੇ ਪੇਸ਼ੈਂਟ ਬੈੱਡ ਤੇ ਪਿਆ ਤਾਂ ਵੀ ਉਹਨੇ ਪਚ ਜਾਣਾ ਹੈਗਾ, ਕਿਉਂਕਿ ਉਹ ਬਹੁਤ ਹੌਲਾ ਹੁੰਦਾ ਹੈਗਾ, ਹਲਕਾ ਹੁੰਦਾ ਪਚਾਣੇ ਲਈ।
ਹਲਕਾ ਹੁੰਦਾ। ਜੀ।
ਦੂਜੀ ਗੱਲ, ਉਹਦੇ ਚ ਔਸ਼ਧੀਆਂ ਜਿਹੜੀਆਂ ਹੈਗੀਆਂ, ਔਸ਼ਧੀय ਗੁਣ ਜ਼ਿਆਦਾ ਹੁੰਦੇ ਹੈਗੇ। ਜਿਹੜਾ ਮੱਝ ਦਾ ਘਿਓ ਹੈਗਾ, ਉਹਦੇ ਚ ਬਹੁਤ ਥੋੜੇ ਘੱਟ ਹੁੰਦੇ ਹੈਗੇ। ਤੇ ਆਪਾਂ ਹਰ ਪੇਸ਼ੈਂਟ ਨੂੰ ਜਿਹੜਾ ਹੈਗਾ ਉਹ ਘਿਓ ਇਸੀ ਕਰਕੇ ਦਿੰਦੇ ਨੇ ਕਿਉਂਕਿ ਇਹਨੇ ਹੀ ਬਾਡੀ ਦੇ ਵਿੱਚ ਜਾ ਕੇ ਚਿਕਨਾਹਟ ਲੈ ਕੇ ਆਣੀ ਹੈ।
ਠੀਕ ਹੈ।
ਜਿੰਨੇ ਜੋੜਾਂ ਦੀ ਦਰਦਾਂ ਹੈਗੀਆਂ, ਆਯੁਰਵੇਦ ਚ ਉਹਦਾ ਪ੍ਰਮੁੱਖ ਕਾਰਨ ਬਾਤ ਦਾ ਵੱਧ ਜਾਣਾ ਹੈਗਾ, ਤੇ ਬਾਤ ਲਈ ਇਹ ਪਰਮ ਔਸ਼ਧੀ ਮੰਨਿਆ ਗਿਆ ਹੈਗਾ। ਜਿੰਨੇ ਵੀ ਹਾਰਟ ਅਟੈਕ ਆਂਦੇ ਹੈਗੇ, ਜ਼ਿਆਦਾਤਰ ਹਾਰਟ ਅਟੈਕ ਆਣੇ ਦਾ ਟਾਈਮ ਹੁੰਦਾ ਰਾਤ ਦੇ ਇੱਕ ਵਜੇ ਤੋਂ ਲੈ ਕੇ ਸਵੇਰੇ ਤਿੰਨ ਜਾਂ ਚਾਰ ਵਜੇ ਤੱਕ, ਕਿਉਂਕਿ ਉਦੋਂ ਪੇਸ਼ੈਂਟ ਬੈੱਡ ਤੇ ਬਹੁਤ ਚਿਰ ਦਾ ਪਿਆ ਹੁੰਦਾ, ਉਹਦਾ ਬਲੱਡ ਫਲੋ ਵੀ ਘਟ ਜਾਂਦਾ ਹੈ ਔਰ ਉਹਦੇ ਅੰਦਰ ਗੈਸ ਜਾਂ ਤੇਜ਼ਾਬ ਬਹੁਤ ਜ਼ਿਆਦਾ ਬਣਦਾ ਹੈਗਾ। ਤੇ ਜਿਹੜਾ ਪੇਸ਼ੈਂਟ ਘਿਓ ਖਾਂਦਾ ਹੈਗਾ, ਸਪੈਸ਼ਲੀ ਗਾਂ ਦਾ ਘਿਓ ਖਾਂਦਾ ਹੈਗਾ, ਉਹਨੂੰ ਅਟੈਕ ਆਣੇ ਦੀ ਜਿਹੜੀ ਸੰਭਾਵਨਾ ਹੈਗੀ ਦੂਜੇ ਮਰੀਜ਼ਾਂ ਤੋਂ ਸੱਠ ਸੱਤਰ ਪਰਸੈਂਟ ਘੱਟ ਹੁੰਦੀ ਹੈਗੀ।
ਠੀਕ ਹੈ।
ਲੇਕਿਨ ਕੋਲੇਸਟ੍ਰੋਲ ਦਾ ਕ- ਹੁਣ ਪੇਸ਼ੈਂਟਾਂ ਨੂੰ ਕੀ ਕਹਿੰਦੇ ਹੈਗੇ ਕਿ ਕੋਲੇਸਟ੍ਰੋਲ ਵੱਧ ਜਾਏਗਾ, ਇਸ ਕਰਕੇ ਘਿਓ ਨਹੀਂ ਖਾਣਾ।
ਠੀਕ ਹੈ।
ਇਦਾਂ ਦੇ ਵੀ ਪੇਸ਼ੈਂਟ ਮੇਰੇ ਕੋਲ ਬਹੁਤ ਹੈਗੇ ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਜਿਨ੍ਹਾਂ ਨੇ ਘਿਓ ਖਾਧਾ ਹੀ ਨਹੀਂ। ਫਿਰ ਤੁਸੀਂ ਮੈਨੂੰ ਦੱਸੋ, ਉਹਨਾਂ ਦਾ ਕੋਲੇਸਟ੍ਰੋਲ ਕਿਉਂ ਵਧ ਰਿਹਾ?
ਹੂੰ
ਉਹਨਾਂ ਨੇ ਤਾਂ ਘਿਓ ਹੀ ਨਹੀਂ ਖਾਧਾ। ਵੀਹ ਪੱਚੀ ਪੱਚੀ ਸਾਲ ਤੋਂ ਲੋਕ ਛੱਡੀ ਬੈਠੇ ਨੇ ਘਿਓ ਖਾਣਾ। ਹੁਣ ਜਿੰਨੇ ਆਪਣੇ ਫੋਰਨਰ ਪੇਸ਼ੈਂਟਸ ਹੈਗੇ, ਜਿਹੜੇ ਯੂ ਐਸ ਰਹਿੰਦੇ, ਕੈਨੇਡਾ ਰਹਿੰਦੇ ਜਾਂ ਜਿਹੜੇ ਅਹ, ਇੰਗਲੈਂਡ ਰਹਿੰਦੇ ਹੈਗੇ, ਉਹ ਜ਼ਿਆਦਾ ਘਿਓ ਨਹੀਂ ਖਾਂਦੇ। ਉਹ ਕੀ ਖਾਂਦੇ? ਓਲਿਵ ਆਇਲ ਖਾਂਦੇ ਜਾਂ ਪਿੱਛੇ ਤੇਲ ਬਹੁਤ ਜ਼ਿਆਦਾ ਇੱਕ ਚੱਲਿਆ ਸੀ ਕਨੋਲਾ ਆਇਲ, ਉਹ ਹਾਂ, ਉਹ ਤੇਲ ਖਾਂਦੇ ਹੈਗੇ।
ਕਨੋਲਾ, ਹਾਂ।
ਫਿਰ ਤੁਸੀਂ ਮੈਨੂੰ ਇਹ ਦੱਸੋ ਕਿ ਉਹਨਾਂ ਦਾ ਕੋਲੇਸਟ੍ਰੋਲ ਕਿਉਂ ਵੱਧਦਾ? ਕਿਉਂਕਿ ਆਪਣੇ ਕੋਲ ਤਾਂ ਇੱਥੇ ਜਿੰਨੇ ਪੇਸ਼ੈਂਟ ਆਉਂਦੇ ਨੇ, ਮੈਕਸਿਮਮ ਪੰਜਾਬ ਵਾਲੇ ਪੇਸ਼ੈਂਟਸ ਦਾ ਕੋਲੇਸਟ੍ਰੋਲ ਵਧਿਆ ਹੀ ਹੁੰਦਾ, ਔਰ ਪੰਜਾਬ 'ਚ ਘਿਓ ਨਾ ਖਾਣੇ ਵਾਲੇ ਜਿਹੜੇ ਬੰਦੇ ਹੈਗੇ ਉਹ ਬਹੁਤ ਜ਼ਿਆਦਾ ਹੈ, ਉਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਹੈ। ਫਿਰ ਕਿਉਂ ਵੱਧ ਰਿਹਾ? ਇਸ ਚੀਜ਼ ਦਾ ਆਨਸਰ ਕਿਸੇ ਕੋਲ ਨਹੀਂ ਹੈਗਾ।
ਅੱਛਾ ਮੈਮ, ਜਿਵੇਂ ਇੱਕ joint pain ਤੋਂ ਇਲਾਵਾ, ਜਿਵੇਂ ਹੁਣ joint pain ਦੇ ਵਿੱਚ ਹੀ ਆ ਜਾਂਦਾ ਵੈਸੇ, ਜੇ ਗੋਡਿਆਂ ਤੋਂ ਇਲਾਵਾ ਗੱਲ ਕਰੀਏ ਤਾਂ ਕਮਰ ਦਾ, ਜਿਵੇਂ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਮੈਂ ਅਕਸਰ ਵੇਖਿਆ ਆ ਵੀ ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ, ਹਾਰਡ ਵਰਕ ਚਾਹੇ ਜੋ ਵੱਧ ਹੁੰਦਾ ਸੀਗਾ, ਬਜ਼ੁਰਗ ਜਦ ਉੱਠ- ਉੱਠਦੇ ਸੀ ਜਾਂ ਬੀਬੀਆਂ ਜਿਹੜੀਆਂ ਮੇਰੀਆਂ ਸੀ ਮਾਤਾਵਾਂ ਉੱਠਦੀਆਂ ਸੀਗੀਆਂ ਤਾਂ ਬਿਲਕੁਲ ਐਂ ਤੜਾਕੇ ਨਾਲ ਉੱਠ ਜਾਂਦੇ ਸੀਗੇ। ਪਰ ਹੁਣ ਪਿੱਠ ਤੇ ਪਹਿਲਾਂ ਇਹ ਹੱਥ ਜਿਹਾ ਰੱਖ ਕੇ ਪਿੱਠ ਜੀ ਪਹਿਲਾਂ ਸਿੱਧੀ ਕਰਨੀ, ਫੇਰ ਖੜੇ ਹੋਣਾ। ਇਹ ਕਮਰ ਦਾ ਦਰਦ ਜਿਹੜਾ ਆ, ਇਹ ਬਹੁਤ ਦਰਦ ਕਰਦਾ ਹੈ, ਬਾਅਦ ਦੇ ਵਿੱਚ ਜਾ ਕੇ ਬੰਦੇ ਨੂੰ ਔਖਾ ਕਰਦਾ ਆ।
ਇਹ ਕਾਰਨ ਕੀ ਹੈ? ਸਭ ਤੋਂ ਪਹਿਲਾਂ ਵੀ ਇਹ ਵੀ ਇਸ ਚੀਜ਼ ਦੇ ਵਿੱਚ ਹੀ ਆ ਜਾਂਦਾ, ਇਹਦਾ ਵੀ ਕਾਰਨ ਮੈਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਇਹ ਇੱਕ ਦੂਜੇ ਨਾਲ ਤਾਲੁਕ ਰੱਖਦੇ ਨੇ ਇਹ।
ਹੂੰ ਦੇਖੋ, ਜਿਨ੍ਹਾਂ ਨੂੰ ਵੀ ਦਰਦ ਦੀ ਪ੍ਰੋਬਲਮ ਹੈਗੀ, ਚਾਹੇ ਉਹ ਪਿੱਠ 'ਚ ਦਰਦ, ਚਾਹੇ ਲੱਤ 'ਚ ਦਰਦ, ਗੋਡਿਆਂ 'ਚ ਦਰਦ, ਜੋੜਾਂ 'ਚ ਦਰਦ, ਆਯੁਰਵੇਦ ਦੇ ਹਿਸਾਬ ਨਾਲ ਪ੍ਰਮੁੱਖ ਕਾਰਨ ਹੈਗਾ ਬਾਤ ਦਾ ਵਿਗੜ ਜਾਣਾ। ਸਰੀਰ ਦੇ ਵਿੱਚ ਜਿਹੜਾ ਹੈਗਾ ਬਾਤ ਨੇ, ਬਾਤ ਜਦੋਂ ਵਿਗੜੇਗਾ ਉਹ ਅੰਦਰ ਹੱਡੀਆਂ ਨੂੰ ਬਿਲਕੁਲ ਸੁਕਾ ਦੇਗਾ।
ਠੀਕ ਹੈ।
ਠੀਕ ਹੈ, ਤੇ ਤਾਂ ਹੀ ਆਸਟੀਓਪੋਰੋਸਿਸ, ਆਸਟੀਓਆਰਥਰਾਈਟਿਸ, ਇਹ ਚੀਜ਼ਾਂ ਜਿਹੜੀਆਂ ਹੋਣਾ ਹੈਗੀਆਂ ਆਮ ਸ਼ੁਰੂ ਹੋ ਹੀ ਜਾਂਦੀਆਂ ਹੈਗੀਆਂ ਹਰ ਕਿਸੇ ਨੂੰ।
ਠੀਕ ਹੈ।
ਠੀਕ ਹੈ, ਇਸ ਚੀਜ਼ 'ਚ ਆਪਾਂ ਇਸ ਚੀਜ਼ ਨੂੰ ਕੋਰਿਲੇਟ ਕਰ ਸਕਦੇ ਹਾਂ ਕਿਉਂਕਿ ਆਲਮੋਸਟ ਸਾਰਿਆਂ ਦਾ ਖਾਣਾ ਪੀਣਾ ਜਿਹੜਾ ਹੈਗਾ ਉਹ ਇਸੀ ਪੱਧਤੀ 'ਚ ਚੱਲ ਪਿਆ। ਘਿਓ, ਤੇਲ ਜਿਹੜੇ ਹੈਗੇ ਉਹ ਬਹੁਤ ਘੱਟ ਖਾਂਦੇ ਹੈਗੇ ਔਰ ਇੱਥੇ ਡਰਾਈ ਫਰੂਟ ਜ਼ਿਆਦਾ ਖਾਂਦੇ ਨੇ, ਲੇਕਿਨ ਡਰਾਈ ਫਰੂਟ ਸਹੀ ਤਰੀਕੇ ਨਾਲ ਖਾਣੇ ਦਾ ਕਿਸੇ ਨੂੰ ਪਤਾ ਨਹੀਂ ਹੈਗਾ, ਉਵੇਂ ਚੁੱਕ ਕੇ ਉਵੇਂ ਖਾ ਲੈਂਦੇ ਹੈਗੇ।
ਹੂੰ
ਹਾਲਾਂਕਿ ਉਹਨਾਂ ਨੂੰ ਭਿਗੋ ਕੇ ਖਾਣਾ ਚਾਹੀਦਾ। ਰਾਤ ਨੂੰ ਤੁਸੀਂ ਭਿਗੋਗੇ, ਅਗਲੇ ਦਿਨ ਖਾਓਗੇ, ਫਿਰ ਉਹ ਆਪਣਾ ਤੇਲ ਛੱਡਦੇ ਹੈਗੇ।
ਜਿਵੇਂ ਆਪਾਂ ਬਦਾਮ ਭਿਉਂ ਕੇ ਰੱਖ ਦਿੰਦੇ ਆ ਵੀ ਸਵੇਰੇ ਉੱਠ ਕੇ ਆਪਾਂ ਖਾਵਾਂਗੇ।
ਹਾਂ, ਫਿਰ ਭਿਗੋ ਕੇ ਹੀ ਖਾਣੇ ਨੇ, ਸਿੱਧੇ ਚੱਕ ਕੇ ਸੁੱਕੇ ਨਹੀਂ ਖਾ ਲੈਣੇ। ਮੇਵਾ ਜਿਹੜਾ ਹੈਗਾ ਉਹ ਸੁੱਕਾ ਨਹੀਂ ਪਚ ਸਕਦਾ, ਕਿਉਂਕਿ ਉਹਦੇ 'ਚ ਫਿਰ ਆਇਲ ਕੰਟੈਂਟ ਜਿਹੜਾ ਆਪਾਂ ਨੂੰ ਚਾਹੀਦਾ, ਜਿਸ ਪਰਪਸ ਲਈ ਆਪਾਂ ਖਾ ਰਹੇ ਹੈਗੇ, ਉਹ ਬਾਡੀ ਉਹਨੂੰ ਐਬਜ਼ੌਰਬ ਨਹੀਂ ਕਰ ਪਾਉਂਦੀ ਹੈਗੀ।
ਹੂੰ
ਤੇ ਇਸ ਕਰਕੇ ਖਾਣਾ ਪੀਣਾ ਇੱਕ ਮੇਨ ਜਿਹੜਾ ਹੈਗਾ ਆਪਣਾ ਪਿਲਰ ਹੈਗਾ ਅੱਛੀ ਸਿਹਤ ਲਈ।
ਹੂੰ
ਔਰ ਖਾਣਾ ਜਿੰਨਾ ਹੋ ਸਕੇ ਉਨਾ ਘੱਟ ਖਾਓ। ਸਰੀਰ ਤੁਸੀਂ ਆਪਣੀ ਭੁੱਖ ਮਿਟਾਉਣ ਲਈ ਜਾਂ ਪਤਾ ਨਹੀਂ ਕੀ ਕੀ ਮਲਟੀ ਵਿਟਾਮਿਨ, ਇਹ ਵਿਟਾਮਿਨ, ਉਹ ਵਿਟਾਮਿਨ ਖਾਈ ਜਾਣੇ, ਖਾਈ ਜਾਣੀ, ਖਾਈ ਜਾਣੀ।
ਹੂੰ
ਤੁਸੀਂ ਇਹ ਸਮਝੋ ਪਚਾਣਾ ਤਾਂ ਆਪਣੇ ਅੰਦਰ ਵਾਲੇ ਸਿਸਟਮ ਨੇ ਹੈ ਨਾ।
ਹੂੰ
ਤੇ ਜਦੋਂ ਇੱਕ ਚੀਜ਼ ਖਾ ਲਈ, ਹਲੀ ਉਹ ਪਚੇਗੀ, ਤੁਸੀਂ ਉਹ ਪਚਣ ਤਾਂ ਦਿੱਤੀ ਨਹੀਂ, ਦੂਜੀ ਖਾ ਲਈ, ਫਿਰ ਤੀਜੀ ਖਾ ਲਈ, ਫਿਰ ਚੌਥੀ ਖਾ ਲਈ, ਸਾਰਾ ਦਿਨ ਖਾਣੇ ਦਾ ਹੀ ਕੰਮ ਰਹਿੰਦਾ ਹੈਗਾ ਇੱਥੇ ਜ਼ਿਆਦਾਤਰ ਲੋਕਾਂ ਨੂੰ।
ਹੂੰ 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 ਹੂੰ
ਤੇ ਇਹ ਪ੍ਰੋਸੈਸ ਨੂੰ ਥੋੜਾ ਸਮਝਣਾ ਪਏਗਾ, ਖਾਣਾ ਕਦੋਂ ਖਾਣਾ ਹੈ। ਇਹਦਾ ਇੱਕ ਸਪੈਸ਼ਲ ਇੰਡੀਕੇਸ਼ਨ ਤੁਹਾਨੂੰ ਤੁਹਾਡਾ ਸਰੀਰ ਆਪਣੇ ਆਪ ਦਿੰਦਾ ਹੈਗਾ। ਜਦੋਂ ਤੁਹਾਨੂੰ ਭੁੱਖ ਲੱਗ ਗਈ, ਤੁਹਾਡੇ ਤੋਂ ਕੰਟਰੋਲ ਨਹੀਂ ਹੋ ਰਹੀ, ਉਦੋਂ ਖਾਓ। ਫਿਰ ਤੁਸੀਂ ਉਦੋਂ ਖਾਓਗੇ, ਉਹ ਸਾਰਾ ਦਾ ਸਾਰਾ ਪਚ ਜਾਏਗਾ।
ਠੀਕ ਹੈ।
ਫਿਰ ਚਾਹੇ ਜੋ ਮਰਜ਼ੀ ਖਾ ਲਓ, ਚਾਹੇ ਸਮੋਸੇ ਖਾ ਲਓ, ਬਾਹਰ ਦਾ ਖਾ ਲਓ, ਜੋ ਮਰਜ਼ੀ ਖਾ ਲਓ, ਉਦੋਂ ਉਹ ਪਚੇਗਾ।
ਹੂੰ
ਲੇਕਿਨ ਭੁੱਖ ਨਹੀਂ, ਜਸਟ ਫਾਰਮੈਲਿਟੀ ਲਈ ਉਦਾਂ ਹੀ ਖਾ ਰਹੇ ਨੇ, ਟੀਵੀ ਦੇਖੀ ਜਾ ਰਹੇ ਨੇ, ਖਾਈ ਜਾ ਰਹੇ ਨੇ, ਫੋਨ ਦੇਖੀ ਜਾ ਰਹੇ ਨੇ, ਖਾਈ ਜਾ ਰਹੇ, ਫਿਰ ਉਹ ਪਚਦਾ ਨਹੀਂ, ਫਿਰ ਉਹ ਬਿਮਾਰੀ ਦਾ ਰੂਪ ਲੈਂਦਾ, ਸੜ ਜਾਂਦਾ ਔਰ ਉਹ ਫਿਰ ਬਿਮਾਰੀ ਬਣਦੀ।
ਜਿਵੇਂ ਹੁਣ ਤੁਸੀਂ ਖਾਣ ਪੀਣ ਦੀ ਗੱਲ ਕੀਤੀ ਹੈ, ਇਹ ਵੀ ਦੱਸ ਦਿਓ ਫਿਰ ਹੁਣ ਨਾਲ ਨਾਲ ਵੀ ਕੀ ਖਾ ਸਕਦੇ ਆ ਆਮ ਤੌਰ ਤੇ। ਜਿਵੇਂ ਹੁਣ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਆਪਾਂ ਬਾਹਰਲਾ ਕੁਝ ਵੀ ਖਾ ਸਕਦੇ ਆ, ਬਰਗਰ ਬੁਰਗਰ ਵੀ ਖਾ ਸਕਦੇ ਆ ਵੀ ਜੇ ਜਦ ਪਚ ਰਿਹਾ ਆਪਾਂ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਜਿਵੇਂ ਹੁਣ ਜਿਹੜੇ ਲੋਕ ਜਿਹੜੇ ਦੇਖ ਰਹੇ ਹੋਣਗੇ, ਕਈ ਏਜ ਵੱਧ ਹੋਊਗੀ, ਸੱਠ ਪਲੱਸ ਹੋਣਗੇ, ਸੀਨੀਅਰ ਸਿਟੀਜ਼ਨ ਦੇ ਵਿੱਚ ਨੇ ਜ਼ਿਆਦਾਤਰ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ ਮੇਰੀ ਉਮਰ ਦੇ, ਕੁਝ ਖਾਣ ਪੀਣ ਦੇ ਨੁਸਖੇ ਵੀ ਜ਼ਰੂਰ ਦੱਸੋ ਵੀ ਜਿਹੜੇ ਤੁਸੀਂ ਆਹ ਚੀਜ਼ਾਂ ਖਾ ਕੇ ਵੀ ਜਿਹੜੀ ਆ ਆਪਣੀ ਬੋਡੀ ਨੂੰ ਫਿਟ ਕਰ ਰੱਖ ਸਕਦੇ ਹੋ।
ਹੂੰ ਹੂੰ ਦੇਖੋ, ਜੇ ਤਾਂ ਤੁਹਾਨੂੰ ਘਰੇਲੂ ਕੰਮ, ਸ਼ਾਰੀਰਿਕ ਕੰਮ ਬਹੁਤ ਜ਼ਿਆਦਾ ਨਹੀਂ ਹੈਗਾ, ਮਤਲਬ ਤੁਸੀਂ ਬਹੁਤ ਵਜ਼ਨ ਵਾਲੇ ਭਾਰੀ ਕੰਮ ਨਹੀਂ ਕਰਨੇ, ਫਿਰ ਤੁਹਾਨੂੰ ਦਿਨ 'ਚ ਦੋ ਵਾਰੀ ਖਾਣਾ ਬਹੁਤ ਜ਼ਿਆਦਾ ਸਫੀਸ਼ੀਐਂਟ ਹੈਗਾ। ਠੀਕ ਹੈ, ਜਿਨ੍ਹਾਂ ਦੀ ਉਮਰ ਸੱਠ ਸਾਲ ਤੋਂ ਉੱਪਰ ਹੋ ਜਾਂਦੀ ਹੈ, ਉਹਨਾਂ ਨੂੰ ਹਰ ਟਾਈਮ ਦੋ ਦੋ ਵਾਰੀ ਖਾਣਾ ਖਾਓ ਔਰ ਹਲਕਾ ਫੁਲਕਾ ਖਾਣਾ ਖਾਓ ਔਰ ਹਮੇਸ਼ਾ ਕਣਕ ਦੇ ਉੱਪਰ ਡਿਪੈਂਡੈਂਟ ਨਾ ਹੋ ਜਾਓ, ਅਲੱਗ-ਅਲੱਗ ਤਰ੍ਹਾਂ ਦਾ ਅਨਾਜ ਖਾਓ। ਕਦੇ ਜੌਂ ਖਾ ਲਓ, ਕਦੇ ਬਾਜਰਾ ਖਾ ਲਓ, ਕਦੇ ਰਾਗੀ, ਕਦੇ ਕੋਦਰਾ, ਔਰ ਕਦੇ ਖਿਚੜੀ ਬਣਾ ਕੇ ਖਾ ਲਓ, ਕਦੇ ਦਲੀਆ ਬਣਾ ਕੇ ਖਾ ਲਓ, ਇੱਦਾਂ ਹਲਕਾ ਫੁਲਕਾ ਖਾਣਾ ਖਾ ਲਓ।
ਹੂੰ
ਦੁਪਹਿਰ ਨੂੰ ਚਾਹੋ ਤੁਸੀਂ ਫਰੂਟ ਸਲਾਦ ਲੈ ਲਓ ਜਾਂ ਕੁਝ ਵੀ ਜੋ ਵੀ ਤੁਹਾਨੂੰ ਟੇਸਟ ਦੇ ਅਕੋਰਡਿੰਗ ਲੱਗਦਾ, ਉਹ ਅਨਾਜ ਮਤ ਲਓ, ਠੀਕ ਹੈ।
ਹੂੰ
ਸ਼ਾਮ ਦੇ ਟਾਈਮ ਤੁਸੀਂ ਸੂਰਜ ਛੁਪਣੇ ਤੋਂ ਪਹਿਲਾਂ ਪਹਿਲਾਂ ਖਾਣਾ ਖਾ ਲਓ, ਕਿਉਂਕਿ ਜਦੋਂ ਬੁਢਾਪਾ ਆ ਜਾਂਦਾ ਨਾ, ਖਾਣਾ ਪਚਾਣੇ ਦੀ ਖਮਤਾ ਘਟ ਜਾਂਦੀ ਹੈ।
ਇਸ ਕਰਕੇ ਸੂਰਜ ਛਿਪਣ ਤੋਂ ਪਹਿਲਾਂ ਖਾਣਾ।
ਪਹਿਲਾਂ ਖਾਣਾ ਹੈਗਾ, ਕਿਉਂਕਿ ਜਦੋਂ ਤੱਕ ਸੂਰਜ ਰਹੇਗਾ, ਆਪਣੇ ਪੇਟ 'ਚ ਅਗਨੀ ਜਿਹੜੀ ਹੈਗੀ, ਜਿਹਨੂੰ ਆਪਾਂ ਜਠਰ ਅਗਨੀ ਕਹਿ ਦਿੰਦੇ ਹੈਗੇ, ਉਹ ਉਦੋਂ ਤੱਕ ਜਲਦੀ ਰਹਿੰਦੀ ਜਦੋਂ ਤੱਕ ਸੂਰਜ ਦੀਆਂ ਕਿਰਨਾਂ ਜਾਂ ਰੋਸ਼ਨੀ ਮੌਜੂਦ ਹੈ।
ਠੀਕ ਹੈ।
ਉਸ ਤੋਂ ਬਾਅਦ ਉਹ ਛੁਪ ਜਾਂਦੀ ਹੈ ਤਾਂ ਉਹ ਡਾਈਜੈਸਟਿਵ ਸਿਸਟਮ ਜਿਹੜਾ ਹੈਗਾ ਉਹ ਸਲੋ ਹੋ ਜਾਂਦਾ ਹੈਗਾ।
ਹੂੰ
ਉਸ ਤੋਂ ਬਾਅਦ ਤੁਹਾਨੂੰ ਨਹੀਂ ਖਾਣਾ ਚਾਹੀਦਾ। ਬਜ਼ੁਰਗਾਂ ਨੂੰ, ਸੱਠ ਸਾਲ ਤੇ ਉੱਪਰ ਜਿਹੜੇ ਹੈਗੇ, ਔਰ ਖਾਸ ਕਰ ਬਜ਼ੁਰਗਾਂ ਨੂੰ ਗਾਂ ਦਾ ਘਿਓ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤੁਸੀਂ ਲਾਈਫ ਦੇ ਉਸ ਫੇਜ਼ 'ਚ ਹੀ ਹੋ ਜਿੱਥੇ ਬਾਤ ਵੱਧ ਜਾਂਦਾ ਹੈਗਾ ਔਰ ਆਟੋਮੈਟਿਕਲੀ ਵੱਧਦਾ ਹੈਗਾ।
ਜੀ
ਦੇਖੋ, ਜਦੋਂ ਇੱਕ ਬੱਚਾ ਜਨਮ ਲੈਂਦਾ ਹੈਗਾ ਨਾ, ਉਦੋਂ ਉਹਦਾ ਜਿਹੜਾ ਹੈਗਾ ਉਹਦੀ ਬਾਡੀ ਦੇ ਵਿੱਚ ਕਫ ਜ਼ਿਆਦਾ ਹੁੰਦਾ ਹੈਗਾ। ਤੁਸੀਂ ਦੇਖਿਆ ਵੀ ਹੋਣਾ, ਛੋਟੇ ਬੱਚਿਆਂ ਨੂੰ ਜਿਹੜੇ ਨਿਊ ਬੋਰਨ ਬੇਬੀ ਹੁੰਦੇ ਨੇ, ਉਹਨਾਂ ਨੂੰ ਰੇਸ਼ਾ ਜ਼ੁਕਾਮ, ਛਾਤੀ ਰੁੱਝ ਜਾਂਦੀ ਹੈਗੀ, ਬਲਗਮ ਹੁੰਦੀ ਹੈਗੀ, ਉਹਨਾਂ 'ਚ ਕਫ ਦੀ ਡੋਮੀਨੈਂਸਿੰਗ ਡੋਮੀਨੇਟਿੰਗ ਪਾਵਰ ਜ਼ਿਆਦਾ ਹੁੰਦੀ ਹੈਗੀ।
ਵੱਧ ਹੁੰਦੀ ਹੈ। ਹੂੰ ਠੀਕ ਹੈ।
ਤਾਂ ਹੀ ਔਰ ਜਦੋਂ ਆਪਾਂ ਜਵਾਨ ਹੋ ਜਾਂਦੇ ਨੇ, ਚੌਦਾਂ ਸਾਲ ਤੋਂ ਬਾਅਦ, ਬਾਰਾਂ ਸਾਲ ਤੋਂ ਬਾਅਦ ਹੋ ਜਾਂਦੇ ਨੇ, ਉਦੋਂ ਪਿੱਤ ਦੀ ਪ੍ਰੋਬਲਮ ਜ਼ਿਆਦਾ ਹੁੰਦੀ। ਤੁਸੀਂ ਦੇਖਿਆ ਹੋਣਾ ਕਿ ਬਾਰਾਂ ਚੌਦਾਂ ਸਾਲ ਤੋਂ ਬਾਅਦ ਅਪਰੋਕਸੀਮੇਟਲੀ ਅਠਾਈ ਸਾਲ, ਤੀਹ ਸਾਲ ਤੱਕ ਕੁੜੀਆਂ ਨੂੰ, ਮੁੰਡਿਆਂ ਨੂੰ ਪਿੰਪਲਸ ਬਹੁਤ ਜ਼ਿਆਦਾ ਨਿਕਲਦੇ ਹੈਗੇ ਔਰ ਸਕਿਨ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦੀ ਬਾਡੀ ਦੇ ਵਿੱਚ ਐਕਸੈਸਿਵ ਹੀਟ ਦੀ ਅਕਮੂਲੇਸ਼ਨ ਹੁੰਦੀ ਹੈ, ਪਿੱਤ ਵਧਿਆ ਹੁੰਦਾ, ਪਿੱਤ ਦੀ ਡੋਮੀਨੈਂਸਿੰਗ ਹੁੰਦੀ ਹੈ।
ਹੂੰ ਹੂੰ ਹੂੰ
ਜਦੋਂ ਆਪਾਂ ਲਗਭਗ ਚਾਲੀ, ਪੰਜਾਹ ਜਾਂ ਸੱਠ ਸਾਲ ਤੇ ਪਰੇ ਚਲੇ ਜਾਂਦੇ ਹੈਗੇ, ਫਿਰ ਬਾਤ ਵਧਣਾ ਸ਼ੁਰੂ ਹੋ ਜਾਂਦਾ। ਤੁਸੀਂ ਦੇਖਿਆ ਹੋਣਾ ਆਪਣੇ ਘਰਾਂ 'ਚ ਜਿਹੜੇ ਬਜ਼ੁਰਗ ਹੁੰਦੇ, ਉਹਨਾਂ ਨੂੰ ਚਿੰਤਾ ਕਿੰਨੀ ਵੱਧ ਜਾਂਦੀ ਹੈ, ਹਾਂ ਮੇਰਾ ਪੁੱਤ ਆਇਆ ਵਾਪਸ ਕਿ ਨਹੀਂ ਆਇਆ, ਮੇਰਾ ਪੋਤਾ ਖੇਲਣ ਗਿਆ ਸੀ ਆਇਆ ਕਿਉਂ ਨਹੀਂ ਹੈਗਾ, ਤੂੰ ਖਾਣਾ ਕਿਉਂ ਨਹੀਂ ਦਿੱਤਾ ਉਹਨੂੰ ਟਾਈਮ ਤੇ।
ਹਾਂ ਹਾਂ ਬਿਲਕੁਲ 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 ਹਾਂ
ਮਤਲਬ ਉਹਨਾਂ ਨੂੰ ਤੁਸੀਂ ਕਹਿ ਨਹੀਂ ਰਹੇ ਹੋ, ਲੇਕਿਨ ਆਪਣੇ ਆਪ ਹਰ ਕਿਸੇ 'ਚ ਫਿਕਰ ਜਿਹੜੀ ਹੈਗੀ ਹੋ ਜਾਂਦੀ ਹੈਗੀ, ਇਹ ਬਿਮਾਰ ਕਿਉਂ ਹੋ ਗਿਆ, ਇਵੇਂ ਕਿਉਂ ਹੋ ਗਿਆ।
ਫਿਕਰ ਹੋ ਜਾ ਹੋ ਜਾਂਦੀ ਹੈ। ਬਿਲਕੁਲ। ਹੂੰ
ਮਤਲਬ ਇਹ ਬਾਤ ਦਾ ਫੇਜ਼ ਹੈ। ਬਾਤ ਮਤਲਬ ਇਹ ਨਹੀਂ ਕਿ ਸਿਰਫ ਜੋੜਾਂ 'ਚ ਬਿਮਾਰੀ ਹੈ। ਬਾਤ ਦਾ ਮਤਲਬ ਇਹ ਹੈਗਾ ਕਿ ਤੁਹਾਡਾ ਪੇਟ ਵੀ ਅਪਸੈਟ ਹੋ ਸਕਦਾ, ਤੁਹਾਡੇ ਜੋੜਾਂ 'ਚ ਵੀ ਦਰਦ ਹੋ ਸਕਦੀ, ਤੁਹਾਡਾ ਦਿਮਾਗੀ ਸੰਤੁਲਨ ਵੀ ਥੋੜਾ ਘਟ ਸਕਦਾ। ਤਾਂ ਹੀ ਇੱਕ ਕਹਾਵਤ ਵੀ ਬਣੀ ਹੈਗੀ ਕਿ ਜਦੋਂ ਆਪਣੀ ਉਮਰ ਵੱਧ ਜਾਂਦੀ ਹੈਗੀ ਤਾਂ ਆਪਾਂ ਕਹਿ ਦਿੰਦੇ ਨਾ ਸਠਿਆ ਗਿਆ, ਬੁੜਾ ਜਾਂ ਬੁੜੀ ਸਠਿਆ ਗਿਆ, ਉਵੇਂ ਬੋਲੀ ਜਾਂਦੇ ਹੈਗੇ।
ਠੀਕ ਹੈ। ਹਾਂ, ਇਹ ਤਾਂ ਉਹੀ ਬੋਲੀ ਜਾਂਦਾ।
ਉਹਦਾ ਮਤਲਬ ਕਿਉਂਕਿ ਇਹ ਚੀਜ਼ਾਂ ਦਿਮਾਗ ਤੇ ਵੀ ਪ੍ਰਭਾਵ ਪਾਉਂਦੀਆਂ ਹੈਗੀਆਂ।
ਠੀਕ ਹੈ, ਠੀਕ ਹੈ,
ਤੇ ਜਦੋਂ ਤੁਸੀਂ ਚਾਲੀ, ਪੰਜਾਹ, ਸੱਠ ਸਾਲ ਦੇ ਹੋ ਗਏ, ਤੁਹਾਨੂੰ ਥੋੜਾ ਜਿਹਾ ਘਿਓ, ਗਾਂ ਦਾ ਘਿਓ, ਉਸ ਟਾਈਮ ਸਪੈਸ਼ਲੀ ਗਾਂ ਦਾ ਘਿਓ, ਦੇਸੀ ਗਾਂ ਦਾ ਘਿਓ ਜਿਹੜਾ ਹੈਗਾ, ਉਹਦੀ ਮਾਤਰਾ ਥੋੜੀ ਜਿਹੀ ਵਧਾਓ। ਫਿਰ ਤੁਸੀਂ ਦੇਖੋਗੇ ਕਿ ਤੁਹਾਡੇ ਗੋਡੇ ਜਾਂ ਜੋੜ ਕਿਤੇ ਨਹੀਂ ਖੜਨਗੇ, ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਤੁਸੀਂ ਬਿਲਕੁਲ ਠੀਕ ਰਹੋਗੇ।
ਠੀਕ ਹੈ। ਅੱਛਾ, ਜਿਵੇਂ ਮੈਂ ਕਮਰ ਦਰਦ ਦੀ ਗੱਲ ਕੀਤੀ ਸੀਗੀ, ਡਾਕਟਰ ਇੱਕ ਇਹ ਵੀ ਚੀਜ਼ ਕਹਿੰਦੇ ਨੇ ਵੀ ਭਾਈ ਤੂੰ ਹੁਣ ਭਾਰੀ ਚੀਜ਼ ਨਹੀਂ ਚੱਕਣੀ, ਤੂੰ ਐਂ ਕੌਡਾ ਜਿਹਾ ਹੋ ਕੇ ਵੀ ਭਾਈ ਬੈੱਡ ਨਹੀਂ ਹਿਲਾਉਣੇ, ਵੀ ਜਿਵੇਂ ਪਿੰਡਾਂ ਦੇ ਵਿੱਚ ਆਮ ਆਪਾਂ ਕੰਮਕਾਰ ਕਰਦੇ ਰਹਿੰਦੇ ਆ, ਬਾਲਟੀ ਨਹੀਂ ਚੱਕਣੀ, ਕੋਈ ਵੀ ਭਾਰੀ ਚੀਜ਼ ਚੱਕਣਾ ਨਹੀਂ, ਵਜਨ ਨਹੀਂ ਚੱਕਣਾ।
ਜੀ ਜੀ। ਹੂੰ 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 ਹੂੰ
ਜੇ ਮੰਨ ਲਾ ਪੇਸ਼ੈਂਟ ਤੁਹਾਡੇ ਕੋਲੇ ਆਉਂਦਾ, ਤੁਹਾਡੇ ਤੋਂ ਦਵਾਈ ਲੈਂਦਾ, ਖਾਂਦਾ, ਵੈਸੇ ਮੈਂ ਪੇਸ਼ੈਂਟਸ ਨਾਲ ਵੀ ਗੱਲਬਾਤ ਕੀਤੀ ਹੈ, ਕੀ ਉਹਨਾਂ ਨਾਲ ਆਹ ਚੀਜ਼ ਤਾਂ ਨਹੀਂ ਹੁੰਦੀ ਵੀ ਬਾਅਦ ਦੇ ਵਿੱਚ ਦਵਾਈ ਖਾਣ ਤੋਂ ਬਾਅਦ ਵੀ ਇਹ ਪ੍ਰੋਬਲਮ ਆ ਰਹੀ ਵੀ ਮੇਰੇ ਪਿੱਠ ਦੇ ਵਿੱਚ ਜਿਹੜਾ ਖਿਚਾਵ ਰਹਿ ਗਿਆ, ਐਂ ਪ੍ਰੋਬਲਮ ਤਾਂ ਨਹੀਂ ਆਉਂਦੀ?
ਹੂੰ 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 ਜੀ। ਨਹੀਂ, ਇਦਾਂ ਦੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਆਪਾਂ ਆਪਣੀਆਂ ਦਵਾਈਆਂ 'ਚ ਘਿਓ ਜ਼ਿਆਦਾ ਦਿੰਦੇ ਨੇ।
ਦਵਾਈਆਂ ਦਵਾਈਆਂ ਵੀ ਘਿਓ ਵਾਲੀਆਂ ਹੈਗੀਆਂ ਜਾਂ ਤੇਲ ਵਾਲੀਆਂ ਹੈਗੀਆਂ, ਕੈਪਸੂਲਸ ਦੇ ਵਿੱਚ ਤੇਲ ਪਿਆ ਹੁੰਦਾ ਹੈਗਾ, ਇਹ ਚੀਜ਼ਾਂ ਜ਼ਿਆਦਾ ਦਿੰਦੇ ਆ। ਇਹ ਇਸ ਚੀਜ਼ ਨੂੰ ਮੈਂ ਤੁਹਾਨੂੰ ਹੋਰ ਅੱਛੀ ਤਰ੍ਹਾਂ ਇਲੈਬੋਰੇਟ ਕਰ ਦਿੰਦੀ ਹੈਗੀ। ਤੁਸੀਂ ਮੇ ਵੀ ਕਿਤੇ ਕਿਤੇ ਨਾ ਕਿਤੇ ਪਹਿਲਾਂ ਪੁਰਾਣੇ ਟਾਈਮ 'ਚ ਰੱਖਦੇ ਸੀ ਆਪਣੇ ਘਰਾਂ 'ਚ, ਜਿਵੇਂ ਉਦੋਂ ਸਿਕਿਉਰਿਟੀ ਦਾ ਪਰਪਸ ਹੁੰਦਾ ਸੀ ਤਾਂ ਆਪਾਂ ਡੰਡੇ ਰੱਖੇ ਹੁੰਦੇ ਸੀ ਕਿ ਕੋਈ ਮਤਲਬ ਕੋਈ ਜਾਨਵਰ ਆ ਗਿਆ ਜਾਂ ਕੋਈ ਉਵੇਂ ਲੜਨ ਆ ਗਿਆ, ਸੇਫਟੀ ਸਿਕਿਉਰਿਟੀ ਲਈ ਚਾਹੀਦਾ ਸੀ।
ਠੀਕ ਹੈ।
ਤੁਹਾਨੂੰ ਧਿਆਨ ਹੋਏਗਾ ਉਸ ਟਾਈਮ 'ਚ ਆਪਾਂ ਡੰਡਿਆਂ ਨੂੰ ਕਈ ਵਾਰੀ ਬਜ਼ੁਰਗ ਦੇਖੇ ਹੋਣੇ ਜਿਹੜੇ
ਤੇਲ ਲਾਉਂਦੇ ਸੀ। ਹਾਂ, ਕਹਿੰਦੇ ਤੇਲ ਲਾ ਕੇ ਲਿਸ਼ ਲਿਸ਼ ਕਰਦੀ ਆ ਡਾਂਗ ਪਈ ਕੋਲੇ।
ਉਹ ਸੇਮ ਹਾਲ ਕਮਰ ਦਾ ਹੈਗਾ। ਜੇ ਤੁਸੀਂ ਆਪਣੀਆਂ ਹੱਡੀਆਂ ਨੂੰ ਘਿਓ ਨਹੀਂ ਦਿੱਤਾ ਨਾ, ਉਹਨਾਂ ਨੇ ਤੜਕ ਹੀ ਜਾਣਾ, ਤੁਸੀਂ ਚਾਹੇ ਪੰਜ ਕਿਲੋ ਦੀ ਇੱਕ ਬਾਲਟੀ ਉਠਾਣੇ ਜੋਗੇ ਵੀ ਨਹੀਂ ਰਹਿਣਾ।
ਅੱਛਾ, ਇਹ ਕਾਰਨ ਸੀ।
ਡਰਾਈਨੈਸ ਆ ਜਾਂਦੀ ਹੈ, ਸੁੱਕ ਜਾਂਦੀਆਂ ਹੱਡੀਆਂ ਅੰਦਰੋਂ, ਤਾਂ ਹੀ ਵਿਟਾਮਿਨ ਡੀ ਘਟ ਰਿਹਾ, ਕੈਲਸ਼ੀਅਮ ਘਟ ਰਿਹਾ, ਇਹ ਸਾਰੀਆਂ ਚੀਜ਼ਾਂ ਇਸੇ ਕਰਕੇ ਹੋ ਰਹੀਆਂ ਹੈਗੀਆਂ, ਕਿਉਂਕਿ ਹੱਡੀਆਂ ਲਈ ਇਹ ਚੀਜ਼ ਸਨਿਗਧਤਾ ਆਪਾਂ ਇਹਨੂੰ ਕਹਿੰਦੇ ਨੇ, ਆਇਲੀਪਨ ਜਿਹੜਾ ਹੈਗਾ ਉਹ ਆਣਾ ਬਹੁਤ ਜ਼ਰੂਰੀ ਹੈਗਾ। ਨਹੀਂ ਤਾਂ ਤੁਹਾਨੂੰ ਇਸ ਚੀਜ਼ ਤੋਂ ਮਤਲਬ ਤੁਸੀਂ ਜਿੰਨਾ ਮਰਜ਼ੀ ਕੈਲਸ਼ੀਅਮ ਖਾ ਲਓ, ਫਿਰ ਵੀ ਹੱਡੀਆਂ ਨੇ ਖਰਾਬ ਹੋ ਹੀ ਜਾਣਾ।
ਅੱਛਾ, ਜਿਵੇਂ ਹੁਣ ਤੁਸੀਂ ਅੰਦਰੂਨੀ ਜਿਹੜੀ ਸੀਗੀ ਤੁਸੀਂ ਲੁਬਰੀਕੇਸ਼ਨ ਦੀ ਗੱਲ ਕਰਤੀ ਵੀ ਤੁਸੀਂ ਘਿਓ ਖਾਓ, ਜਿਹੜੇ ਤੇਲ ਨੇ ਉਹ ਖਾਣੇ ਨੇ। ਅੱਛਾ, ਕਈ ਲੋਕ ਨਾ ਕਈ ਘਰੇ ਤੇਲ ਬਣਾ ਲੈਂਦੇ ਨੇ ਵੀ ਮੈਂ ਤੇਲਾਂ ਦਾ ਤੇਲ ਤਿਆਰ ਕੀਤਾ ਜਾਂ ਮੈਂ ਪਤਾ ਨਹੀਂ ਦੇਸੀ ਤੇਲ ਵਿੱਚ ਆਹ ਪਾ ਕੇ ਫਲਾਣਾ ਪਾ ਕੇ ਜੜੀ ਜੜੀ ਬੂਟੀਆਂ YouTube ਤੋਂ ਵੇਖ ਵੇਖ ਕੇ ਵੀ ਉਹ ਤੇਲ ਤਿਆਰ ਕਰ ਲਾ ਵੀ ਮੈਂ ਮਲ ਲਿਆ, ਫਰਕ ਪਿਆ ਨਹੀਂ, ਉਹਦਾ ਫਿਰ ਕੀ ਕਾਰਨ ਹੁੰਦਾ?
ਦੇਖੋ, ਪਹਿਲੀ ਗੱਲ ਤਾਂ ਇਹ ਕਿ ਜੇ ਤੁਸੀਂ ਤੇਲ ਬਣਾਉਣਾ ਸਿੱਖ ਰਹੇ ਹੋ ਤਾਂ ਉਹਦੀ ਸਪੈਸੀਫਿਕ ਇੱਕ ਵਿਧੀ ਹੋਣੀ ਚਾਹੀਦੀ ਹੈਗੀ ਹੈ ਨਾ, ਜਿਹੜੀ ਪਰਫੈਕਟ ਹੋਵੇ। ਕਾਫੀ ਮਰੀਜ਼ਾਂ ਨੂੰ ਫਰਕ ਤੇਲ ਲਗਾਉਣ ਨਾਲ ਪੈ ਜਾਂਦਾ ਹੈਗਾ, ਕਾਫੀ ਮਰੀਜ਼ਾਂ ਨੂੰ ਤੇਲ ਲਗਾਉਣ ਨਾਲ ਫਰਕ ਨਹੀਂ ਪੈਂਦਾ। ਪਹਿਲੀ ਗੱਲ ਤਾਂ ਤੁਹਾਨੂੰ ਡਾਇਗਨੋਸ ਕਰਾਉਣਾ ਕਿ ਹੈ ਕੀ। ਹੁਣ ਜੇ ਮੰਨਿਆ ਆਪਾਂ ਗੱਲ ਕਰ ਰਹੇ ਹਾਂ ਕਿ ਗੋਡਿਆਂ ਦੀ ਦਰਦ ਹੈਗੀ, ਲੇਕਿਨ ਗੋਡਿਆਂ ਦੇ ਕਾਰਨ ਦਰਦ 'ਚ ਹੋਣੇ ਦੇ ਕਾਰਨ ਬਹੁਤ ਸਾਰੇ ਹੈਗੇ। ਜੇ ਕਈ ਵਾਰੀ ਤੁਹਾਨੂੰ ਕਬਜ਼ ਹੈਗੀ ਤਾਂ ਵੀ ਤੁਹਾਡੇ ਗੋਡੇ ਦੁਖ ਸਕਦੇ ਨੇ, ਗੋਡਿਆਂ 'ਚ ਚੋਟ ਲੱਗੀ ਤਾਂ ਵੀ ਗੋਡੇ ਦੁਖ ਸਕਦੇ ਨੇ, ਕਮਰ 'ਚ ਤੁਹਾਨੂੰ ਦਿੱਕਤ ਹੈਗੀ ਤਾਂ ਜ਼ਰੂਰੀ ਨਹੀਂ ਕਿ ਦਰਦ ਕਮਰ 'ਚ ਹੀ ਹੋਏਗਾ, ਤਾਂ ਵੀ ਤੁਹਾਡੇ ਗੋਡੇ ਦੁਖ ਸਕਦੇ ਨੇ। ਠੀਕ ਹੈ, ਕਈ ਵਾਰੀ ਤੁਹਾਨੂੰ ਗੋਡਿਆਂ 'ਚ ਅੰਦਰ ਸੋਜ ਆ ਗਈ, ਇਨਫਲੇਮੇਸ਼ਨ ਆ ਗਈ ਜਿਹੜੀ ਬਾਹਰ ਦਿਖਦੀ ਨਹੀਂ ਹੈਗੀ, ਤਾਂ ਵੀ ਗੋਡੇ ਦੁਖ ਸਕਦੇ ਹੈਗੇ। ਇਸ ਕਰਕੇ ਗੋਡਿਆਂ 'ਚ ਹੋਣੇ ਦਾ ਕਾਰਨ ਬਹੁਤ ਅਲੱਗ ਹੋ ਜਾਂਦਾ ਹੈਗਾ ਤੇ ਕਈ ਤਾਂ ਹੀ ਕੁਝ ਮਰੀਜ਼ਾਂ ਨੂੰ ਜਿਵੇਂ ਸਿੱਧੇ ਸਿੱਧੇ ਤੇਲ ਲਗਾ ਲਿਆ ਤਾਂ ਹੀ ਉਹਨਾਂ ਨੂੰ ਫਰਕ ਨਹੀਂ ਪੈਂਦਾ, ਕਿਉਂਕਿ ਇਹ ਸਮੱਸਿਆ ਅੰਦਰੂਨੀ ਵੀ ਹੈ।
ਯਾਨੀ ਮੈਂ ਕਹਿ ਸਕਦਾ ਵੀ ਇਕੱਲੇ ਬਾਹਰ ਤੇਲ ਲਾਉਣ ਨਾਲ ਨਹੀਂ, ਦਵਾਈ ਵੀ ਲੈਣੀ ਨਾਲ ਜ਼ਰੂਰੀ ਹੈ।
ਜ਼ਰੂਰੀ ਹੁੰਦੀ ਹੈ। ਸੱਤਰ ਪਰਸੈਂਟ ਇਹ ਇੰਟਰਨਲ ਪ੍ਰੋਬਲਮ ਹੈਗੀ, ਵੀਹ ਤੀਹ ਪੈਸੇ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਤੁਸੀਂ ਇਹਨੂੰ ਬਾਹਰੋਂ ਬਾਹਰ ਹੀ ਟਰੀਟ ਕਰ ਸਕਦੇ ਹੋ ਜੇ ਤੁਸੀਂ ਕਰਨਾ ਚਾਹੋ। ਉਹਦੇ ਲਈ ਵੀ ਮੈਂ ਨੁਸਖੇ ਦੱਸ ਦਿੰਦੀ ਹੈਗੀ ਤੁਹਾਨੂੰ। ਉਹਦੇ ਲਈ ਸਾਰੇ ਤੋਂ ਵਧੀਆ ਹੈਗਾ ਕਿ ਤੁਸੀਂ ਸਰੋਂ ਦਾ ਤੇਲ ਲਓ, ਉਹਦੇ 'ਚ ਸੱਤ ਅੱਠ ਕਲੀਆਂ ਜਿਹੜੀਆਂ ਹੈਗੀਆਂ ਲਸਣ ਦੀਆਂ ਕੁੱਟ ਕੇ ਪਾ ਦਿਓ, ਥੋੜਾ ਜਿਹਾ ਜੇ ਤੁਸੀਂ ਅਜਵਾਇਣ ਪਾਣੀ ਤਾਂ ਉਹ ਵੀ ਪਾ ਲਓ, ਉਸ ਤੇਲ ਨੂੰ ਸਾੜ ਕੇ ਰੱਖ ਲਓ। ਠੀਕ ਹੈ, ਉਹਨੂੰ ਛਾਣ ਕੇ ਤੁਸੀਂ ਰੱਖ ਲਓ ਔਰ ਉਸ ਤੋਂ ਬਾਅਦ ਸਵੇਰੇ ਸ਼ਾਮ ਜਿਹੜੀ ਹੈਗੀ ਆਪਣੇ ਗੋਡਿਆਂ 'ਚ ਮਾਲਿਸ਼ ਕਰ ਲਓ।
ਇਹਦੇ ਨਾਲ ਤੁਹਾਡੇ ਗੋਡੇ ਬਹੁਤ ਵਧੀਆ ਹੋ ਜਾਣੇ। ਜੇ ਤੁਸੀਂ ਇਹ ਵੀ ਨਹੀਂ ਕਰਨਾ, ਹੋਰ ਅੱਛਾ ਕਰਨਾ ਚਾਹੁੰਦੇ ਹੋ, ਤਾਂ ਬਾਜ਼ਾਰ 'ਚ ਕੈਸਟਰ ਆਇਲ ਮਿਲਦਾ ਹੈਗਾ, ਉਹਨੂੰ ਐਰੰਡੀ ਦਾ ਤੇਲ ਕਹਿੰਦੇ ਹੈਗੇ, ਉਹ ਤੁਸੀਂ ਲਿਆਓ। ਉਹਨੂੰ ਤੁਸੀਂ ਚੰਗੀ ਤਰ੍ਹਾਂ ਆਪਣੇ ਗੋਡਿਆਂ 'ਚ ਉੱਪਰ ਨੀਚੇ ਚੰਗੀ ਤਰ੍ਹਾਂ ਜ਼ਿਆਦਾ ਤੇਲ ਲਗਾ ਕੇ ਉਹਨੂੰ ਜ਼ੋਰ ਨਾਲ ਮਾਲਿਸ਼ ਕਰ ਲਓ। ਵੈਸੇ ਤਾਂ ਉਹ ਮਾਲਿਸ਼ ਨਹੀਂ ਹੋਏਗੀ ਉਹਦੇ ਨਾਲ, ਚਿਕਨਾਪਨ ਉਹਦੇ 'ਚ ਬਹੁਤ ਜ਼ਿਆਦਾ ਹੁੰਦਾ ਹੈਗਾ। ਉਸ ਤੋਂ ਬਾਅਦ ਤੁਸੀਂ ਗਰਮ ਪਾਣੀ 'ਚ ਨਮਕ ਜਾਂ ਫਟਕਰੀ ਪਾ ਕੇ ਟਕੋਰ ਕਰੋ, ਉਹਦੇ ਨਾਲ ਤੁਹਾਡੇ ਗੋਡੇ ਬਹੁਤ ਜਲਦੀ ਛੇਤੀ ਸਹੀ ਹੋ ਜਾਣਗੇ। ਇਹ ਚੀਜ਼ ਜੇ ਤੁਸੀਂ ਘਰ ਬੈਠੇ ਕਰੋਗੇ, ਅਗਰ ਤੁਸੀਂ ਤੇਲ ਹੀ ਲਗਾਣੇ ਹੈਗੇ ਤਾਂ ਇਹ ਦੋ ਤੇਲ ਹੈਗੇ, ਇਹਨਾਂ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਏਗਾ।
ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਆਪਾਂ ਕੁਝ ਆਖਰੀ ਸਵਾਲ ਹੁਣ ਕਰ ਲਈਏ ਵੀ ਇੱਕ ਨਾ ਜਦ ਆਖਰੀ ਪੜਾਅ ਤੇ ਬੰਦਾ ਹੁੰਦਾ ਆ, ਉੱਥੇ ਡਾਕਟਰ ਵੀ ਕਹਿ ਦਿੰਦੇ ਨੇ ਵੀ ਯਾਰ ਹੁਣ ਤੇਰਾ ਇਲਾਜ ਨਹੀਂ ਹੋ ਸਕਦਾ, ਹੁਣ ਦਵਾਈਆਂ ਨਾਲ ਤੇਰਾ ਟ੍ਰੀਟਮੈਂਟ ਠੀਕ ਨਹੀਂ ਹੋਊਗਾ, ਹੁਣ ਤੈਨੂੰ ਆਪਰੇਸ਼ਨ ਕਰਾਉਣਾ ਪਊਗਾ। ਇੱਕ ਖਾਸ ਕਰਕੇ ਜਿਹੜੀ ਸਭ ਤੋਂ ਵੱਡੀ ਹੁਣ ਜਿਹੜੀ ਮੈਂ ਬਿਮਾਰੀ ਕਹਿ ਸਕਦਾ ਵੀ ਡਾਕਟਰਾਂ ਨੂੰ ਵੀ ਲੱਗ ਗਈ, ਉਹ ਇਹ ਲੱਗ ਗਈ ਵੀ ਕਹਿੰਦੇ ਵੀ ਤੇਰੇ ਗੋਡੇ ਖੜ ਗਏ ਬੀਬੀ, ਹੁਣ ਤੁਹਾਨੂੰ ਜਿਹੜਾ ਆ ਆਪਰੇਸ਼ਨ ਕਰਾਉਣਾ ਪਊਗਾ, ਗੋਡਿਆਂ ਦੀ ਗਰੀਸ ਮੁੱਕ ਗਈ, ਤੈਨੂੰ ਨਵੇਂ ਗੋਡੇ ਪੈਣਗੇ। ਇੱਕ ਆਪਰੇਸ਼ਨ ਆਲਰੇਡੀ ਹੋ ਚੁੱਕਾ ਹੁੰਦਾ ਆ, ਪਰ ਉਸ ਦੇ ਬਾਵਜੂਦ ਜਿਹੜੇ ਨਵੇਂ ਗੋਡੇ ਪੈਂਦੇ ਨੇ ਉਹ ਵੀ ਖੜ ਜਾਂਦੇ ਨੇ, ਯਾਨੀ ਜਿਹੜੀ ਆਪਰੇਸ਼ਨ ਤੋਂ ਬਾਅਦ ਗੋਡੇ ਪਏ ਸੀ ਉਹ ਵੀ ਖੜ ਜਾਂਦੇ ਨੇ। ਕਿ ਮੰਨ ਲਓ ਤੁਹਾਡੇ ਕੋਲੇ ਕੋਈ ਪੇਸ਼ੈਂਟ ਆਉਂਦਾ ਜਾਂ ਆਇਆ ਹੋਵੇ ਵੀ ਜਿਹਦੇ ਆਲਰੇਡੀ ਇੱਕ ਆਪਰੇਸ਼ਨ ਪਹਿਲਾਂ ਹੋਇਆ ਹੋਵੇ ਜਾਂ ਗੋਡੇ ਚੇਂਜ ਹੋਏ ਹੋਣ, ਉਸ ਦੇ ਬਾਅਦ ਪ੍ਰੋਬਲਮ ਪਰ ਫੇਰ ਉਹੀ ਚੀਜ਼ ਆ ਗਈ, ਕਿ ਕੀ ਉਸ ਨੂੰ ਫੇਰ ਆਯੁਰਵੇਦ ਨਾਲ ਠੀਕ ਕੀਤਾ ਜਾ ਸਕਦਾ?
ਜੀ, ਜੀ ਬਿਲਕੁਲ, ਕਿਉਂਕਿ ਉਹਦੇ 'ਚ ਹੁਣ ਦੇਖੋ, ਇਹਨਾਂ ਦਾ ਬੋਲਣ ਦਾ ਮਤਲਬ ਇਹ ਕਿ ਪਹਿਲਾਂ ਇੱਕ ਵਾਰੀ ਤੁਸੀਂ ਗੋਡਿਆਂ ਦਾ ਆਪਰੇਸ਼ਨ ਕਰਾ ਲਿਆ, ਲੇਕਿਨ ਤੁਹਾਡੀ ਦਰਦ ਠੀਕ ਨਹੀਂ ਹੋਈ, ਤੁਹਾਨੂੰ ਫਿਰ ਦਿੱਕਤ ਆ ਰਹੀ ਹੈ, ਤਾਂ ਤੁਸੀਂ ਡੈਫੀਨਿਟਲੀ ਤੁਸੀਂ ਹੁਣ ਆਯੁਰਵੇਦ 'ਚ ਹੀ ਆ ਸਕਦੇ ਹੋ। ਦੇਖੋ ਹੁਣ ਇਸ ਕੇਸ 'ਚ ਕੀ ਹੋਏਗਾ, ਤੁਹਾਡੇ ਹੱਡੀਆਂ ਦੀ ਗਰੀਸ ਤਾਂ ਨਹੀਂ ਬਣਨੀ, ਕਿਉਂਕਿ ਅੰਦਰ ਤੁਸੀਂ ਡੁਪਲੀਕੇਟ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਆਰਟੀਫੀਸ਼ੀਅਲ ਜੋ ਵੀ ਹੈਗਾ ਉਹ ਗੋਡੇ ਆਪਾਂ ਪਵਾਏ ਹੈਗੇ, ਤਾਂ ਗਰੀਸ ਨਹੀਂ ਬਣੇਗੀ, ਲੇਕਿਨ ਦਰਦ ਤੁਹਾਡੀ ਠੀਕ ਹੋ ਜਾਏਗੀ। ਜੇ ਤੁਸੀਂ ਐਲੋਪੈਥਿਕ ਦਵਾਈਆਂ 'ਚ ਸਿੰਥੈਟਿਕ ਮੈਡੀਸਿਨਸ ਖਾ ਕੇ ਆਪਣੀ ਬਾਡੀ ਨੂੰ ਨੁਕਸਾਨ ਪਹੁੰਚਾ ਸਕਦੇ ਹੋ, ਤਾਂ ਆਯੁਰਵੇਦ 'ਚ ਬਹੁਤ ਸੇਫ ਦਵਾਈਆਂ ਹੈਗੀਆਂ ਜਿਹਦੇ ਨਾਲ ਦਰਦ ਜਿਹੜਾ ਹੈਗਾ ਬਿਲਕੁਲ ਠੀਕ ਹੋ ਜਾਂਦਾ ਔਰ ਤੁਹਾਨੂੰ ਕੋਈ ਸਾਈਡ ਇਫੈਕਟਸ ਵੀ ਨਹੀਂ ਆਣੇ, ਨਾ ਤੁਹਾਡੇ ਲਿਵਰ ਨਾ ਤੁਹਾਡੇ ਕਿਡਨੀ, ਕਿਤੇ ਵੀ ਕੋਈ ਸਾਈਡ ਇਫੈਕਟਸ ਨਹੀਂ ਆਣਾ। ਭਾਵੇਂ ਤੁਸੀਂ ਮਹੀਨੇ ਚਾਹੇ ਛੇ ਮਹੀਨਿਆਂ ਨੂੰ ਆਪਣੇ ਲਿਵਰ ਦੇ ਟੈਸਟ ਕਰਾ ਲਓ, ਕਿਡਨੀਆਂ ਦੇ ਟੈਸਟ ਕਰਾ ਲਓ, ਕਿਸੇ ਤਰ੍ਹਾਂ ਦੇ ਕੋਈ ਸਾਈਡ ਇਫੈਕਟਸ ਨਹੀਂ ਆਉਂਦੇ। ਆਯੁਰਵੈਦਿਕ ਮੈਡੀਸਿਨਸ ਜਿਹੜੀਆਂ ਹੈਗੀਆਂ ਬਹੁਤ ਸੇਫ ਹੈਗੀਆਂ। ਇਹਦੇ 'ਚ ਜਿਵੇਂ ਗੂਗਲ ਆ ਜਾਂਦੀ ਹੈਗੀ, ਸ਼ਲਾਕੀ ਜਿਹਨੂੰ ਆਪਾਂ ਬੋਸਵਿਲੀਆ ਕਹਿ ਦਿੰਦੇ ਨੇ ਉਹ ਆ ਜਾਂਦਾ ਹੈਗਾ, ਰਸਨਾ ਦੀ ਕੁਆਥ ਆ ਜਾਂਦਾ ਹੈਗਾ। ਇਹ ਤੁਸੀਂ ਪਹਿਲੇ ਸਮਝੋ ਕਿ ਆਯੁਰਵੈਦਿਕ ਦਵਾਈਆਂ ਕਾਹਦੇ ਨਾਲ ਬਣੀਆਂ, ਜੜੀ ਬੂਟੀਆਂ ਨਾਲ ਬਣੀਆਂ, ਪੱਤਿਆਂ ਨਾਲ ਬਣੀਆਂ, ਉਹਨਾਂ ਜਾਂ ਜੜ੍ਹਾਂ ਨਾਲ ਬਣੀਆਂ, ਜਾਂ ਉਹ ਫਲਾਵਰਸ ਆ ਗਏ ਉਹਨਾਂ ਨਾਲ ਬਣੀਆਂ, ਜਾਂ ਕੋਈ ਸਪੈਸ਼ਲ ਟਾਈਪ ਦੀਆਂ ਗੂੰਦਾਂ ਜਿਹੜੀਆਂ ਪੇੜਾਂ ਚੋਂ ਹੀ ਨਿਕਲਦੀਆਂ ਉਹਦੀਆਂ ਬਣੀਆਂ, ਜਾਂ ਥੋੜੀਆਂ ਭਸਮਾਂ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਚਾਂਦੀ ਦੀਆਂ ਜਾਂ ਸੋਨੇ ਦੀਆਂ, ਮੈਟਲ ਜਿਹੜੇ ਖਾਣੇ ਵਾਲੇ ਜਿਹੜੇ ਐਡੀਬਲ ਮੈਟਲਸ ਹੁੰਦੇ ਨੇ ਉਹਨਾਂ ਦੀਆਂ ਬਣੀਆਂ, ਜਾਂ ਜਿਵੇਂ ਆਪਾਂ ਸ਼ਿਲਾਜੀਤ ਕਹਿੰਦੇ ਨੇ ਪਹਾੜਾਂ 'ਚ ਨਿਕਲੀ, ਜਿਹੜਾ ਜਵਾਲਾਮੁਖੀ ਫਟਿਆ ਉਹ ਨਿਕਲੀ। ਇਹ ਖਾਣੇ ਵਾਲੇ ਕੰਟੈਂਟ ਹੈਗੇ, ਇਹਨੂੰ ਆਪਾਂ ਉਵੇਂ ਵੀ ਖਾਂਦੇ ਨੇ। ਤੁਸੀਂ ਘਰ ਆਮ ਜਦੋਂ ਸਰਦੀਆਂ ਆਉਂਦੀਆਂ ਨੇ ਤੁਸੀਂ ਪਿੰਨੀਆਂ 'ਚ, ਲੱਡੂਆਂ 'ਚ ਜਾਂ ਕਿਸੇ ਵੀ ਚੀਜ਼ 'ਚ ਪੰਜੀਰੀ ਬਣਾ ਖਾਂਦੇ ਹੋ ਇਹਨਾਂ ਚੀਜ਼ਾਂ ਨੂੰ।
ਪਾ ਕੇ ਖਾ ਸਕਦੇ ਹੋ, ਜੀ।
ਤੇ ਇਹ ਚੀਜ਼ਾਂ ਸਰੀਰ ਨੂੰ ਤਾਕਤ ਦੇਣੇ ਲਈ ਬਣੀਆਂ, ਤੁਹਾਨੂੰ ਕੋਈ ਨੁਕਸਾਨ ਨਹੀਂ ਕਰਨਗੀਆਂ। ਸਿੰਥੈਟਿਕ ਦਵਾਈਆਂ ਲੈਬ 'ਚ ਬਣੀਆਂ, ਚੂਹਿਆਂ ਤੇ ਟੈਸਟ ਹੋਈਆਂ ਜਾਂ ਕਿਸੇ ਹੋਰ ਤੇ ਹੋਈਆਂ, ਤੇ ਤੁਸੀਂ ਚੂਹੇ ਨਹੀਂ ਹੋ, ਇਸ ਚੀਜ਼ ਨੂੰ ਸਮਝੋ। ਆਪਾਂ ਜਾਨਵਰ ਨਹੀਂ ਹੈਗੇ, ਕਿਉਂਕਿ ਆਪਾਂ ਨੂੰ ਪਰਮਾਤਮਾ ਨੇ ਸੋਚਣੇ ਸਮਝਣੇ ਦੀ ਖਮਤਾ ਦਿੱਤੀ, ਆਪਣਾ ਦਿਮਾਗ ਵਿਕਸਿਤ ਕੀਤਾ। ਆਪਾਂ ਨੂੰ ਆਪਾਂ ਆਲਮੋਸਟ ਕਹਿ ਦਈਏ ਕਿ ਨਹੀਂ।
ਕੁਝ ਤੁਸੀਂ ਕਿਸੇ ਤੇ ਵੀ ਟੈਸਟ ਹੋ ਕੇ ਦਵਾਈ ਖਾ ਲੋਗੇ ਤਾਂ ਉਹ ਚੀਜ਼ ਨਹੀਂ ਹੁੰਦੀ। ਇਹ ਜਿਹੜੀ ਆਯੁਰਵੈਦਿਕ ਦਵਾਈਆਂ ਨਾ ਅੱਜ ਨਹੀਂ ਬਣੀਆਂ ਕਿ ਹੁਣ ਦੋ ਚਾਰ ਸਾਲਾਂ ਤੋਂ ਨਹੀਂ ਆਈਆਂ ਜਾਂ ਬਾਬਾ ਰਾਮਦੇਵ ਨੇ ਪ੍ਰਚਾਰ ਕੀਤਾ, ਠੀਕ ਹੈ, ਜਾਗਰੂਕਤਾ ਵਧੀ, ਲੇਕਿਨ ਕਦੋਂ ਤੋਂ ਹੈਗੀਆਂ?
ਹੂੰ
ਪੰਜ ਹਜ਼ਾਰ ਸਾਲ ਪੁਰਾਣੀਆਂ ਹੈਗੀਆਂ, ਜਦੋਂ ਤੋਂ ਸ੍ਰਿਸ਼ਟੀ ਸ਼ੁਰੂ ਹੋਈ।
ਹੂੰ
ਜਿਹੜੇ ਮਹਰਸ਼ੀ ਚਰਕ ਹੈਗੇ, ਉਹ ਕਹਿੰਦੇ ਹੈਗੇ ਕਿ ਇਸ ਦੁਨੀਆ 'ਚ ਪੇੜ ਪੱਤਾ ਜਾਂ ਜੜ੍ਹਾਂ ਜਿਹੜੀਆਂ ਹੈਗੀਆਂ, ਹਰ ਇੱਕ ਚੀਜ਼ ਜਿਹੜੀ ਇਸ ਪ੍ਰਕਿਰਤੀ 'ਚ ਅਵੇਲੇਬਲ ਹੈਗੀ, ਉਹਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਬਹੁਮੂल्य ਯੋਗਦਾਨ ਹੈਗਾ ਇਨਸਾਨ ਨੂੰ ਜਾਂ ਜਾਨਵਰਾਂ ਨੂੰ ਬਿਲਕੁਲ ਸਵਸਥ ਰੱਖਣੇ 'ਚ।
ਹੂੰ ਜੀ।
ਤਾਂ ਉਹ ਕੋਈ ਵੀ ਬਿਨਾਂ ਉਪਯੋਗ ਤੋਂ ਨਹੀਂ ਹੈਗਾ। ਇਸ ਕਰਕੇ ਤੁਸੀਂ ਫੇਥ ਕਰੋ ਇਸ ਚੀਜ਼ ਨੂੰ। ਕਈ ਵਾਰੀ ਟਾਈਮ ਲੱਗਦਾ, ਪ੍ਰੋਸੈਸ ਥੋੜੀ ਜਿਹੀ ਲੰਬੀ ਹੋ ਜਾਂਦੀ ਹੈ।
ਹੂੰ
ਇਦਾਂ ਨਹੀਂ ਕਿ ਹਾਂ ਦਰਦ ਹੋ ਰਹੀ, ਡਿਸਪਰਿਨ ਖਾਈ, ਹੁਣੀ ਸਿਰ ਦਰਦ ਠੀਕ ਹੋ ਜਾਣਾ।
ਹੂੰ
ਕਈ ਵਾਰੀ ਇਦਾਂ ਨਹੀਂ ਹੁੰਦਾ, ਚਮਤਕਾਰ ਨਹੀਂ ਹੋਏਗਾ, ਲੇਕਿਨ ਤੁਹਾਨੂੰ ਰਿਜ਼ਲਟ ਬਹੁਤ ਅੱਛੇ ਮਿਲਣਗੇ ਔਰ ਉਹ ਵੀ ਕੋਈ ਸਾਈਡ ਇਫੈਕਟ ਤੋਂ ਬਿਨਾਂ।
ਹੂੰ ਆਖਰੀ ਸਵਾਲ ਹੋਊਗਾ ਕਿ ਕੀ ਦੋ ਆਪਰੇਸ਼ਨ ਪੋਸੀਬਲ ਨੇ ਗੋਡਿਆਂ ਦੇ ਜਾਂ ਜੇ ਆਪਾਂ ਕਿਸੇ ਵੀ ਜੁਆਇੰਟ ਦੇ ਕਹਿ ਸਕਦੇ ਹਾਂ?
ਆ ਤੁਸੀਂ ਦੋ ਕਿਆ, ਤੁਸੀਂ ਚਾਰ, ਦਸ, ਪੰਦਰਾਂ, ਵੀਹ, ਜਿੰਨੇ ਮਰਜ਼ੀ ਕਰਾਓ, ਪੋਸੀਬਲ ਹੀ ਹੈਗੇ।
ਹੂੰ
ਪੇਸ਼ੈਂਟ ਆਪਣੇ ਕੋਲ ਬਹੁਤ ਆਉਂਦੇ ਨੇ, ਰੀੜ੍ਹ ਦੀ ਹੱਡੀ ਦੇ ਪੇਸ਼ੈਂਟ, ਗੋਡਿਆਂ ਦੇ ਪੇਸ਼ੈਂਟ, ਜਿਨ੍ਹਾਂ ਨੇ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਆਪਰੇਟ ਕਰਾਇਆ ਹੁੰਦਾ ਹੈਗਾ, ਫਿਰ ਵੀ ਵਿਚਾਰੇ ਬਹੁਤ ਦੁੱਖ 'ਚ ਹੀ ਹੁੰਦੇ ਹੈਗੇ। ਮਤਲਬ ਉਹਨਾਂ ਦਾ ਦੁੱਖ ਦੇਖ ਕੇ ਆਪਾਂ ਨੂੰ ਵੀ ਕਿ ਚਲੋ ਇਹਨਾਂ ਨੇ ਕੋਈ ਸੌਖਾ ਰਾਹ ਲੱਭਿਆ ਸੀ ਕਿ ਆਪਾਂ ਆਪਰੇਟ ਕਰਾ ਲਿਆਂਗੇ, ਸੌਖੇ ਹੋ ਜਾਵਾਂਗੇ, ਲੇਕਿਨ ਬਾਰ-ਬਾਰ ਬਾਰ-ਬਾਰ ਉਸੇ ਪ੍ਰੋਸੀਜਰ ਤੋਂ ਨਿਕਲਣਾ ਇਹ ਬਹੁਤ ਜ਼ਿਆਦਾ ਮਤਲਬ ਆਪਣੇ ਕੋਲ ਆ ਕੇ ਉਹਨਾਂ ਦੀ ਪੇਨਸ ਠੀਕ ਹੋ ਜਾਂਦੀਆਂ, ਸਬਸਾਈਡ ਹੋ ਜਾਂਦੀਆਂ, ਗਰੀਸ ਨਹੀਂ ਬਣੇਗੀ, ਕਿਉਂਕਿ ਜਦੋਂ ਤੁਸੀਂ ਆਰਟੀਫੀਸ਼ੀਅਲੀ ਪਾ ਲਿਆ ਫਿਰ ਉਹਦੇ 'ਚ ਆਪਾਂ ਉਸ ਲੈਵਲ ਦੀ ਗਰੀਸ ਨਹੀਂ ਬਣਾ ਸਕਦੇ।
ਅੱਛਾ। ਹੂੰ ਫਿਰ ਤੁਹਾਡੇ ਕੋਲੇ ਆ ਕੇ ਠੀਕ ਹੋ ਜਾਂਦੇ ਨੇ? ਆਰਟੀਫੀਸ਼ੀਅਲ ਹੈ ਜੀ। ਜੀ।
ਲੇਕਿਨ ਤੁਹਾਨੂੰ ਪੇਨ ਜਾਂ ਜਿਹੜਾ ਸਵੈਲਿੰਗ ਆ ਰਹੀ ਹੈ, ਇੰਟਰਨਲੀ ਇਨਫਲੇਮੇਸ਼ਨ ਆਈ ਹੈ ਜਾਂ ਤੁਹਾਨੂੰ ਕਸ਼ਟ ਹੋ ਰਿਹਾ ਚੱਲਣੇ ਫਿਰਨੇ 'ਚ, ਉੱਠਣੇ ਬੈਠਣੇ 'ਚ, ਉਹ ਬਿਲਕੁਲ ਠੀਕ ਹੋ ਜਾਂਦਾ ਹੈ।
ਅੱਛਾ ਮੈਮ, ਜਾਂਦੇ ਜਾਂਦੇ ਹੁਣ ਆਪਾਂ ਦਰਸ਼ਕਾਂ ਤੋਂ ਇਜਾਜ਼ਤ ਲੈਣੀ ਹੈ, ਸਮਾਂ ਬਹੁਤ ਹੋ ਗਿਆ।
ਜੀ
ਕੁਝ ਐਡਰੈਸ ਪ੍ਰੋਪਰ ਇੱਕ ਤਾਂ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ ਤੇ ਇੱਕ ਸੰਪਰਕ ਆਪਣਾ ਜ਼ਰੂਰ ਦੱਸ ਦਿਓ, ਕਿਉਂਕਿ ਹੁਣ ਦਰਸ਼ਕ ਵੇਖ ਰਹੇ ਹੋਣਗੇ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਹੁਣ ਬਾਈ ਗੱਲਾਂ ਤਾਂ ਬਹੁਤ ਕਰ ਲਈਆਂ ਨੇ, ਨੁਸਖੇ ਵੀ ਸਾਰੇ ਦੱਸਤੇ, ਐਡਰੈਸ ਦੱਸਦੇ ਹੀ ਨਹੀਂ, ਨਾ ਕਹਿੰਦੇ ਕੰਟੈਕਟ ਨੰਬਰ ਦਿੱਤਾ।
ਚਲ ਜੀ, ਆਪਣੇ ਹਸਪੀਟਲ ਦਾ ਨਾਮ ਹੈਗਾ ਡਾਕਟਰ ਸ਼ਾਰਦਾ ਆਯੁਰਵੇਦਾ।
ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਮੈਮ।
ਆਪਣੇ ਪੰਜਾਬ ਦੇ ਵਿੱਚ ਚਾਰ ਹਸਪੀਟਲ ਹੈਗੇ। ਮੁੱਖ ਹਸਪੀਟਲ ਲੁਧਿਆਣਾ ਹੈਗਾ, ਬਾਕੀ ਮੋਹਾਲੀ ਹੈਗਾ, ਬਠਿੰਡਾ ਹੈਗਾ, ਸ਼੍ਰੀ ਮੁਕਤਸਰ ਸਾਹਿਬ ਹੈਗਾ। ਤੁਸੀਂ ਕਿਤੇ ਵੀ ਜਾ ਕੇ ਦਿਖਾ ਸਕਦੇ ਹੋ। ਨੌ ਤੋਂ ਛੇ ਵਜੇ ਦੇ ਵਿੱਚ ਵਿੱਚ ਦਾ ਆਪਣਾ ਟਾਈਮ ਹੁੰਦਾ ਹੈਗਾ। ਔਰ ਜੇ ਤੁਸੀਂ ਸੰਪਰਕ ਕਰਨਾ, ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਵੈਸੇ ਤਾਂ ਆਪਾਂ ਹਰ ਇੱਕ ਪਲੇਟਫਾਰਮ ਤੇ, ਸੋਸ਼ਲ ਮੀਡੀਆ 'ਤੇ ਅਵੇਲੇਬਲ ਹੈਗੇ, ਇੰਸਟਾ ਤੇ, ਫੇਸਬੁੱਕ ਤੇ, ਵੈਬਸਾਈਟ ਤੇ ਜਾਂ ਟਵਿੱਟਰ ਤੇ, ਤੁਸੀਂ ਹਰ ਜਗ੍ਹਾ ਸੰਪਰਕ ਕਰ ਸਕਦੇ ਹੋ। ਫਿਰ ਵੀ ਜੇ ਫੋਨ ਰਾਹੀਂ ਹੀ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਬਾਨਵੇਂ ਇੱਕ ਸੌ ਪੈਂਹਠ ਪੈਂਤੀ ਪੰਜ ਸੌ ਨੰਬਰ ਹੈਗਾ, ਇਹ ਤੇ ਫੋਨ ਕਰੋ। ਨੌ ਤੋਂ ਛੇ ਵਜੇ ਫੋਨ ਕਰਨੇ ਦਾ ਸਮੇਂ ਹੁੰਦਾ ਹੈਗਾ, ਕਿਉਂਕਿ ਕਾਫੀ ਮਰੀਜ਼ ਰਾਤ ਨੂੰ ਫੋਨ ਕਰਦੇ ਤਾਂ ਰਾਤ ਨੂੰ ਕੋਈ ਤੁਹਾਨੂੰ ਰਿਸਪੌਂਸ ਸ਼ਾਇਦ ਨਾ ਮਿਲੇ। ਦਿਨੇ ਦਿਨੇ ਫੋਨ ਕਰੋ ਤੇ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਹੈਗੀ ਉਹ ਉਹਦੇ 'ਚ ਮਿਲ ਜਾਏਗੀ। ਬਾਕੀ ਸਕਰੀਨ ਤੇ ਸਾਰੇ ਨੰਬਰ ਫਲੈਸ਼ ਔਨ ਹੋਣਗੇ, ਤੁਸੀਂ ਕਿਸੇ ਵੀ ਨੰਬਰ ਤੇ ਕਾਲ ਕਰ ਸਕਦੇ ਹੋ।
ਠੀਕ ਹੈ ਮੈਮ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you so much. Thank ਜੀ।
ਇੱਕ ਵਾਰ ਫੇਰ ਡਿਸਟਰਬ ਕਰਾਂਗੇ ਮੈਮ ਨੂੰ। ਮੈਂ ਇੱਕ ਵੀਡੀਓ ਹੋਰ ਪਾਉਂਗਾ ਥੋੜੇ ਸਮੇਂ ਦੇ ਵਿੱਚ, ਜਿਸ ਦੇ ਵਿੱਚ ਖਾਸ ਤੌਰ ਤੇ ਐਕਸਰਸਾਈਜ਼ਸ ਦੱਸੀਆਂ ਹੋਣਗੀਆਂ ਮੈਡਮ ਵੱਲੋਂ, ਕੁਝ ਐਕਸਰਸਾਈਜ਼ਸ ਹੋਣਗੀਆਂ joint pain ਦੀਆਂ, ਜਿਸ ਦੇ ਵਿੱਚ ਨਾਲ ਨਾਲ ਕਰਕੇ ਵੀ ਦਿਖਾਇਆ ਜਾਊਗਾ ਵੀ ਕਿਹੜੀ ਐਕਸਰਸਾਈਜ਼ਾਂ ਜਿਹੜੀਆਂ ਨੇ ਉਹ ਕਰ ਸਕਦੇ ਆ, ਕਿਉਂਕਿ ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ ਹੈ, ਇਸ ਕਰਕੇ ਅਲੱਗ ਵੀਡੀਓ ਬਣਾਵਾਂਗੇ ਕੁਝ ਸਮੇਂ ਦੇ ਵਿੱਚ, ਤੁਹਾਡੇ ਉਹ ਵੀ ਰੂਬਰੂ ਕਰਾਂਗੇ। ਪਰ ਮੈਂ ਉਮੀਦ ਕਰਦਾ, ਜਿਵੇਂ ਮੈਂ ਸ਼ੁਰੂਆਤ ਦੌਰ ਦੇ ਵਿੱਚ ਗੱਲ ਕੀਤੀ ਸੀ ਵੀ ਜਿਹੜੇ ਦੇਸੀ ਨੁਸਖੇ ਮੈਂ ਗੱਲ ਕੀਤੀ ਹੈ ਨਾ, ਮੈਮ ਉਹਨਾਂ ਨੇ ਦੱਸੇ ਨੇ ਇਸ ਵੀਡੀਓ ਦੇ ਵਿੱਚ, ਪਹਿਲੀ ਗੱਲ ਤਾਂ ਵੀਡੀਓ ਨੂੰ ਧਿਆਨ ਨਾਲ ਸੁਣਿਓ, ਕੱਲੀ ਕੱਲੀ ਗੱਲ ਤੇ ਉੱਤੇ ਬੜਾ ਵੱਡੇ ਵੱਡੇ ਮੀਨਿੰਗ ਨੇ, ਬੜੇ ਵੱਡੇ ਵੱਡੇ ਮਤਲਬ ਨੇ, ਉਹ ਗੱਲਾਂ ਨੂੰ ਸੁਣਿਓ ਧਿਆਨ ਨਾਲ ਪਰਿਵਾਰ ਦੇ ਵਿੱਚ ਬੈਠ ਕੇ ਜਿਹੜਾ ਮਰੀਜ਼ ਸੁਣ ਰਿਹਾ ਆ, ਤੇ ਜਿਹੜੇ ਨੁਸਖੇ ਦੱਸੇ ਨੇ ਉਸੇ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕਰਿਓ। ਐਂ ਨਾ ਹੋਇਆ ਕਿ ਤੁਸੀਂ ਆਪਣਾ ਦਿਮਾਗ ਚਲਾ ਕੇ ਆਪ ਡਾਕਟਰ ਘਰੇ ਬਣਨ ਲੱਗ ਜਾਓ, ਉਹ ਕੰਮ ਨਾ ਕਰਿਓ। ਫਿਰ ਇਹ ਆ ਕੇ ਇਹਨਾਂ ਨੂੰ ਜਾਂ ਸਾਨੂੰ ਤੁਸੀਂ ਇਹ ਇਲਜ਼ਾਮ ਨਹੀਂ ਲਾਉਣੇ ਵੀ ਭਾਈ ਸਾਡੇ ਤਾਂ ਫਰਕ ਪਿਆ ਨਹੀਂ, ਅਸੀਂ ਤਾਂ ਸਾਰੀ ਚੀਜ਼ਾਂ ਜਿਹੜੀਆਂ ਤੁਹਾਡੇ ਦੱਸੀਆਂ ਸੀਗੀਆਂ ਅਸੀਂ ਕਰ ਲਈਆਂ। ਟੀਵੀ ਸਕਰੀਨ ਤੇ ਨੰਬਰ ਫਲੈਸ਼ ਹੋ ਚੁੱਕੇ ਨੇ, ਐਡਰੈਸ ਤੁਹਾਨੂੰ ਦੱਸਤਾ। ਬਾਕੀ ਸੌਖਾ ਤੁਹਾਨੂੰ ਕਰ ਦਵਾਂ ਕਿ ਤੁਸੀਂ ਅੱਜ ਕੱਲ੍ਹ ਜਿਵੇਂ ਹੁਣ ਮਾਡਰਨ ਯੁੱਗ ਹੈ, ਹਰ ਇੱਕ ਦੇ ਹੱਥਾਂ ਦੇ ਵਿੱਚ ਫੋਨ ਨੇ, ਸਮਾਰਟਫੋਨਸ ਨੇ, ਤੁਸੀਂ ਗੂਗਲ ਤੇ ਵੀ ਜਾ ਕੇ ਡਾਕਟਰ ਸ਼ਾਰਦਾ ਆਯੁਰਵੈਦਿਕ ਕਲੀਨਿਕ ਲਿਖਦੇ ਹੋ ਤਾਂ ਤੁਹਾਨੂੰ ਸਾਰੇ ਜਿਹੜੇ ਨੇ ਨੀਅਰ ਬਾਏ ਤੁਹਾਡੇ ਜਿਹੜੇ ਘਰ ਦੇ ਜਿਹੜੇ ਕੋਲ ਪੈ ਸਕਦੇ ਨੇ ਸੈਂਟਰ ਜਿਹੜੇ ਨੇ, ਉਹ ਈਜ਼ੀਲੀ ਅਵੇਲੇਬਲ ਹੋ ਸਕਦੇ ਨੇ। ਗੂਗਲ ਮੈਪਸ ਤੇ ਜਾਓ, ਭਰੋ, ਸਿੱਧਾ ਥਾਂ ਤੇ ਤੁਸੀਂ ਪਹੁੰਚ ਜਾਓਗੇ। ਬਾਕੀ ਜਿੰਨੇ ਵੀ ਨੁਸਖੇ ਦੱਸੇ ਨੇ, ਮੈਂ ਉਮੀਦ ਕਰਦਾ ਤੁਹਾਨੂੰ ਚੰਗੇ ਲੱਗੇ।